ਹੈ ਨੀ ਕੁੜੇ, ਕਿੱਥੇ ਆ? ਲੈ ਕਿੱਥੇ ਵੜ ਜਾਂਦੇ।
ਹਾਂਜੀ, ਦੱਸੋ ਕੀ ਕਹਿਣਾ ਵਾ?
ਉੱਤੋਂ ਨੇਰੀ ਦਾ ਰੋਕ ਹੋਇਆ ਪੁੱਤ, ਸਬਜੀ ਸੁਬਜੀ ਧਰ ਲਾ ਕੋਈ। ਓਏ।
ਤੁਹਾਨੂੰ ਤੇ ਬਸ ਨਾ ਉਧਰੋਂ ਸਵੇਰੇ ਉਧਰੋਂ ਸ਼ਾਮਾਂ ਨੂੰ ਮੈਨੂੰ ਫਿਕਰ ਹੀ ਹੁੰਦਾ ਵੀ ਮੈਂ ਸਬਜ਼ੀ ਧਰਨੀ ਹੈ। ਤੁਸੀਂ ਨਾ ਮੇਰੀ ਜਾਨ ਹੀ ਖਾ ਛੱਡਦੇ ਜੇ। ਆਹ ਫੜੋ ਚੀਰ ਦਿਓ।
ਕੀ ਕਰਨ ਡਈ ਅੰਦਰ ਬੈਠੀ ਪੁੱਤ? ਟਾਈਮ ਨਾਲ ਉੱਤੋਂ ਨੇਰੀ ਦਾ ਰੋਕ ਆ ਤੇ ਬਾਅਦ ਚ ਉੱਤੋਂ ਸਿਲੰਡਰ ਵੀ ਹੈ ਨੀ ਆ।
ਮੈਨੂੰ ਵੀ ਪਤਾ ਵਾ ਵੀ ਨੇਰੀ ਦਾ ਰੋਕ ਹੈਗਾ, ਪਰ ਤੁਸੀਂ ਕਾਹਲੇ ਬੜੇ ਪੈਂਦਾ ਜੀ। ਮੈਂ ਆਪੇ ਧਾਰ ਹੀ ਲੈਣੀ, ਰੋਏ ਰਿੰਨ ਕੇ ਖਵਾਉਣੀ ਤੁਹਾਨੂੰ, ਭੁੱਖੇ ਤੇ ਨਹੀਂ ਸੌਂਦੇਗੇ। ਆ ਚੀਰ ਦੋ ਹੁਣ ਸਬਜ਼ੀ।
ਲਿਆ। ਲਿਆ ਚੀਰਦਾ।
ਸਾਹਮਣੇ ਬੈਠੀ ਰੌਲਾ ਹੀ ਪਾਉਂਦੀ ਰਹਿੰਦੀ।
ਆ ਸਟੈਂਡ ਸਟੂੰਡ ਵੀ ਰਾਹ ਚੋਂ ਚੁੱਕ ਲਿਆ ਕਰ ਟਾਈਮ ਨਾਲ, ਨਿਆਣੇ ਵੱਜਣਗੇ ਵਿੱਚ ਖੇਡਦੇ ਨਿੱਕੇ ਨਿੱਕੇ।
ਮਾਤਾ ਤੂੰ ਨਾ ਚੈਨ ਨਾਲ ਬਹਿਨੀ, ਬੈਠੀ ਵੀ ਤੇਰੇ ਕੋਲ ਬੈਠਾ ਨਹੀਂ ਜਾਂਦਾ, ਰੌਲਾ ਪਾਉਣ ਤੇ ਹੀ ਹੋਈ ਰਹਿੰਦੀ। ਸਟੈਂਡ ਤੈਨੂੰ ਦੱਸ ਕੋਲ ਤੈਨੂੰ ਕੋਈ ਕੀ ਪਰਛਾਵਾਂ ਪੈਂਦਾ ਇਹਦਾ।
ਪੁੱਤ ਨਿਆਣੇ ਵਿੱਚ ਵੱਜਣਗੇ ਨਿੱਕੇ ਨਿੱਕੇ, ਭੱਜੇ ਫਿਰਦੇ, ਸੱਟ ਲ- ਲਵਾਉਣਗੇ।
ਹੁਣ ਤੇਰਾ ਉਦੋਂ ਆਖਿਆ ਚਾਰ ਛਿੱਲੜ ਆਉਂਦੇ ਆ ਤੇ ਫਰਸ਼ਾਂ ਹੀ ਪਵਾ ਦੋ, ਕਿਤੇ ਫਰਸ਼ਾਂ ਨਹੀਂ ਪਵਾ ਕੇ ਦਿੱਤੀਆਂ। ਗੋਡੇ ਗੋਡੇ ਕੱਚਾ ਥਾਂ, ਇਧਰੋਂ ਹੁੰਜੀ ਦਾ ਤੇ ਇਧਰੋਂ ਲਿਬੜ ਜਾਂਦਾ। ਕਿਤੇ ਘਰ ਦਾ ਮੂੰਹ ਸਿਰ ਵੀ ਨੀ ਚੱਜ ਨਾਲ ਬਣਾ ਕੇ ਦਿੱਤਾ, ਗੱਲਾਂ ਮਾਰਨ ਨੂੰ ਬੈਠੇ ਵੀਹਾਂ ਵਰਗੇ।
ਬਹੁਤ ਬੋਲਦੀ ਹੈ। ਮੁੰਡੇ ਨੂੰ ਆਨੀ ਔਖਾ ਸੌਖਾ ਹੋ ਕੇ ਨਾ ਫਰਸ਼ਾਂ ਲਵਾ ਦੀ।
ਐਰ ਕੀ ਝੋਨੇ ਤੇ ਉਹਨੂੰ ਕਹੋ ਉਹਨੂੰ ਆਪਣੇ ਪੁੱਤ ਨੂੰ ਵੀ ਇੱਥੇ ਫਰਸ਼ ਫੁਰਸ਼ ਪਵਾ ਕੇ ਦਵੇ। ਮੇਰੇ ਕੋਲ ਨੀ ਕੱਚੇ ਥਾਵਾਂ ਥਾਂ ਹੁੰਜੇ ਜਾਂਦੇ।
ਨੀ ਕੋਈ ਨੀ ਪੁੱਤ, ਕਾਹਲੀ ਨਾ ਪਿਆ ਕਰ, ਲਵਾ ਦਿੰਨੇ ਫਰਸ਼ ਤੈਨੂੰ ਲਵਾ ਦਿੰਨੇ ਆ।
ਕਾਹਲੀ ਕਿਉਂ ਨਾ ਪਵਾਂ? ਜਿੰਨੇ ਕਰਨਾ ਪਤਾ ਉਹਨੂੰ ਮਾਤਾ ਹੁੰਦਾ, ਕਾਹਲੀ ਕਿਉਂ ਨਾ ਪਵਾਂ?
ਆ ਫੜ, ਮੈਂ ਦੋ ਕੁ ਚੀਰੇ ਹੀ ਤੇ ਕੁਝ ਚੀਰ ਗੰਢੇ, ਮੈਂ ਨਾ ਉਹ ਜਾਣਾ ਸੀ ਕਮੇਟੀ ਪਾਈ ਜਿੱਧਰ ਮੈਂ ਉਹਨਾਂ
ਰੌਲਾ ਪਾਉਣ ਤੇ ਮੰਮੀ ਤੁਸੀਂ ਵੀਹਾਂ ਵਰਗੇ ਜੀ, ਹੁਣ ਤੁਸੀਂ ਗੰਢਾ ਵੀ ਨੀ ਚੀਰ ਸਕਦੇ, ਗੰਢਾ ਚੀਰ ਕੇ ਚੱਲ ਜਿਓ।
ਮੈਨੂੰ ਦਿਮਾਗ 'ਚ ਨਿਕਲ ਗਿਆ ਕਮੇਟੀ ਦੀ ਬੋਲੀ ਆ ਬਾਰਾਂ ਵਜੇ ਤੋਂ ਬਾਅਦ ਨਹੀਂ ਹੋਣਾ ਲੱਗਣੀ।
ਕਮੇਟੀ ਵਾਲੀ ਭਾ ਚੱਲੀ। ਆ ਫੜੋ, ਤੁਹਾਡੀ ਧੀ ਦਾ ਫੋਨ ਆਉਂਦਿਆ, ਮੈਂ ਨੀ ਗੱਲ ਕਰਨੀ, ਆਪੇ ਕਰ ਲਓ ਕੀ ਆਂਦੀ।
ਚੁੱਕ ਲੈਣਾ ਸੀ।
ਇਹ ਤਾਂ ਮੈਂ ਕੱਟਿਆ ਗਿਆ, ਇਧਰੋਂ ਲਾ ਲਓ।
ਲਾ ਕੇ ਦੇ ਫਿਰ ਮੈਨੂੰ।
ਦੱਸ ਤੁਸੀਂ ਗੰਢਾ ਟੋਟਾ ਤੇ ਕੋਲੋਂ ਚੀਰ ਦਿਆ ਕਰੋ ਬੈਠੇ, ਤੁਸੀਂ ਉਹ ਵੀ ਨਹੀਂ ਚੀਰ ਦੇਗੇ।
ਮੈਂ
ਤੁਸੀਂ ਰੱਖਿਆ ਕੀ ਕਰਨ ਨੂੰ ਫਿਰ ਜੇ ਤੁਹਾਨੂੰ ਫੋਨ ਲਾਉਣਾ ਹੀ ਨਹੀਂ ਆਉਂਦਾ? ਉਦੋਂ ਤਾਂ ਤੁਸੀਂ ਸਾਹ ਨਹੀਂ ਲਿਆ, ਮੈਨੂੰ ਫੋਨ ਲੈ ਦਿਓ, ਫੋਨ ਲੈ ਦਿਓ। ਉਹਨੇ ਪਤਾ ਨੀ ਤੰਗ ਹੋ ਕੇ ਵਿਚਾਰੇ ਨੇ ਫੋਨ ਲੈ ਕੇ ਦਿੱਤਾ, ਇੱਥੇ ਫਰਸ਼ਾਂ ਨਹੀਂ ਪੈਣ ਦਿੱਤੀਆਂ ਤੇ ਫੋਨ ਦੀ ਤੁਹਾਨੂੰ ਪਈ ਸੀ। ਮੈਂ ਫੋਨ ਆਪਣੇ ਤੋਂ ਗੱਲ ਕਰਾਈ ਦਿੰਦੀ ਸੀ।
ਪੁੱਤ ਲਵਾ ਦਿੰਨੇ, ਕੁੜੀ ਦਾ ਫੋਨ ਆ ਜਾਂਦਾ ਵਾ, ਮੈਨੂੰ ਲਾਉਣਾ ਆਉਂਦਾ ਹੁੰਦਾ ਤੇ ਮੈਂ ਲਾ ਨਾ ਲੈਂਦੀ ਹੈਂ।
ਲੈ ਰੱਖਣ ਦਾ ਹੀ ਸ਼ੌਂਕ ਆ, ਫੜ ਲਓ, ਕਰ ਲਓ ਗੱਲ।
ਚੱਲ ਜਾ ਪੁੱਤ, ਉੱਥੇ ਜਾ ਕੇ ਚੀਰ ਲਾ ਮਾੜਾ ਜਿਹਾ, ਮੈਂ ਗੱਲ ਕਰ ਲਾਂ।
ਆਹੋ ਆਹੀ ਤੇ ਤੁਹਾਡੀਆਂ ਗੱਲਾਂ ਮਾੜੀਆਂ, ਮੈਂ ਤੁਹਾਡੀ ਮਾਵਾਂ ਧੀਆਂ ਦੀ ਕੀ ਗੱਲ ਸੁਣਨ ਲੱਗੀ।
ਨਹੀਂ ਪੁੱਤ,
ਓਦਾਂ ਤੁਸੀਂ ਸਤਿਕਾਰਯੋਗ ਭਾਲਦੀਆਂ ਜੇ ਮੇਰੇ ਕੋਲੋਂ।
ਪਤਾ ਨੀ ਕੀ ਹੋਇਆ ਇਹਨੂੰ ਇਹ। ਹੈਲੋ, ਹਾਂ ਪੁੱਤ। ਹਾਂ, ਫੋਨ ਲਾਉਣ ਡਈ ਹਾਂ। ਅੱਛਾ, ਆਉਣਾ ਵਾ ਤੇ ਤੂੰ ਰੋਇਆ ਕਰਦੀ, ਦਸ ਦਿਨ ਰੁਕ ਕੇ ਆ ਜਾਂਦੀ।
ਹਾਂ, ਉਹ ਤੇ ਅੱਗੇ ਤੈਨੂੰ ਪਤਾ ਖਿਜੂ ਖਿਜੂ ਕਰਦੀ ਆ ਤੇ ਫਿਰ ਚਾਹ ਪਾਣੀ ਦਾ ਫਿਰ ਨਿਆਣੇ ਅਸਕਰ ਨਾਲ ਨਿੱਕੇ ਨਿੱਕੇ, ਨਾਲੇ ਜੇ ਮੈਨੂੰ ਮਿਲਣ ਵਾਲੀ ਪਿਲਸਣ ਆਉਣਗੇ ਤੇ ਕੁਛ ਦਊਂਗੀ ਨਾ ਨਿਆਣਿਆਂ ਨੂੰ। ਤੂੰ ਦਸ ਦਿਨ ਰੁਕ ਕੇ ਆਈ ਮੇਰਾ ਪੁੱਤ। ਹਾਂ, ਆਉਣਾ ਹੀ ਆ, ਆਉਂਦੀ ਆਉਂਦੀ ਮੁੜ ਜਾਣਾ ਵਾ। ਲੈ ਦੱਸ ਜੇ ਆਵੇਂਗੀ ਏਡੀ ਦੂਰੋਂ।
ਮਾਤਾ ਉਹਨੂੰ ਕਹਿ ਇੱਥੇ ਨਾ ਆਵੇ, ਅੱਗੇ ਤੱਕ ਬਥੇਰੇ।
ਨਹੀਂ ਨਹੀਂ ਕੋਈ ਨੀ ਗਾ, ਮੈਂ ਹੀ ਆ। ਹਾਂ।
ਜਵਾਬ ਦੇ ਜਵਾਬ।
ਅੱਛਾ, ਘੜੀ ਦੀ ਘੜੀ ਆਉਣਾ ਵਾ, ਕੰਮ ਹੀ ਪਿੰਡ। ਚੱਲ ਤੂੰ ਆ ਜਾ ਫਿਰ, ਘੜੀ ਦੀ ਘੜੀ ਆਉਣਾ। ਓਦਾਂ ਆਉਂਦੀ ਤੇ ਚੱਲ ਦੋ ਦਿਨ ਰਹਿੰਦੀ, ਏਦਾਂ ਕੀ ਆਵੇਂਗੀ ਏਡੀ ਦੂਰੋਂ ਨਿਆਣਿਆਂ ਨਾਲ ਬਾਅਦ 'ਚ। ਚੱਲ ਫਿਰ ਤੂੰ ਐ ਕਰ, ਚੱਲ ਆ ਜਾ ਫਿਰ। ਆਹੋ ਚੱਲ ਆ ਜਾ। ਅੱਛਾ, ਘੰਟੇ ਕੁ ਤੱਕ ਮੈਂ ਚੱਲੀ ਆ ਹੁਣ ਕਮੇਟੀ ਵਾਲੀ ਵੱਲ, ਜਿੰਨਾ ਚਿਰ ਨੂੰ ਤੂੰ ਆਉਣਾ ਆ ਹੀ ਜਾਣਾ, ਬਾਰਾਂ ਕੁ ਵਜੇ ਉਹਦੀ ਕਮੇਟੀ ਆ। ਆਹੋ ਚੱਲ ਤੁਰ ਪਾ ਫਿਰ, ਮੈਂ ਜਾਨੀ ਹੋ ਆਉਣੀ ਭੱਜ ਕੇ। ਹੋ ਆਈ। ਮੈਂ ਵੇਂਦੀ।
ਮਾਤਾ ਮੇਰੀ ਸੁਣ ਗੱਲ, ਮੈਂ ਤੁਹਾਨੂੰ ਕਹੀ ਜਾਨੀ ਵੀ ਉਹਨੂੰ ਸੱਦਿਓ ਨਾ, ਤੁਸੀਂ ਉਹਨੂੰ ਸੱਦੀ ਜਾਂਦੇ।
ਹਾਂ ਪੁੱਤ ਮੈਂ
ਦੀਦੀ ਵਾਲੀ ਵੀ ਹੱਦ ਹੋਈ ਆ, ਜਿਹਦੇ ਦੋ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ ਫੇਰ ਆਉਂਦੇ।
ਪੁੱਤ ਮੈਂ ਤੈਨੂੰ ਆਖਣ ਡਈ ਆ ਵੀ ਰੁਕ ਕੇ ਆਵੀਂ ਦੋ ਦਿਨ। ਉਹ ਆਂਦੀ ਮੈਨੂੰ ਇੱਥੇ ਲਾਗੇ ਕੰਮ ਵਾ ਤੇ ਮੰਮੀ ਮੈਂ ਗੇੜਾ ਮਾਰ ਕੇ ਜਾਣਾ।
ਉਹ ਐਵੇਂ ਝੂਠ ਬੋਲਦੇ, ਜਦੋਂ ਆਉਣਾ ਹੋਵੇ ਉਹਨਾਂ ਏਦਾਂ ਹੀ ਝੂਠ ਬੋਲਣਾ ਹੁੰਦਾ, ਮੈਨੂੰ ਕੰਮ ਆ ਕੰਮ ਆ, ਕੰਮ ਇੱਥੇ ਰੋਜ਼ ਦਿਹਾੜੀ ਕੀ ਹੁੰਦਾ ਵਾ।
ਅਹੇ ਉਹ ਆਂਦੀ ਚਾਹ ਪੀ ਕੇ ਮੈਂ ਮੁੜ ਜਾਣਾ, ਦੋ ਘੜੀਆਂ ਸਾਰੇ।
ਪਹਿਲਾਂ ਮੈਨੂੰ ਤੁਸੀਂ ਦੱਸੋ ਮੈਨੂੰ ਕਿੰਨਾ ਕੁ ਪੇਕੇ ਘਲਾਉਂਦੇ ਜੀ, ਦੱਸੋ ਤਾਂ ਸਹੀ ਪਹਿਲਾਂ। ਮੈਂ ਤਾਂ ਇੱਥੇ ਤਰਸਦੀ ਰਹਿ ਜਾਂਦੀ ਵੀ ਮੈਂ ਪੇਕੇ ਜਾਣਾ, ਆਪਣੀ ਧੀ ਨੂੰ ਤੁਸੀਂ ਮਿੰਟ ਮਾਰਦੇ ਜੇ ਸੱਦਣ ਲੱਗੇ।
ਚੱਲ ਕੋਈ ਨੀ, ਤੂੰ ਹੋ ਆਵੀਂ ਪੁੱਤ, ਦੋ ਦਿਨ ਰੁਕ, ਉਹਨੂੰ ਆ ਲੈਣ ਦੇ, ਫਿਰ ਉਹ ਆਊਗੀ ਨਾ, ਦੋ ਦਿਨ ਰਹੂਗੀ ਲਾਗੋਂ ਨਿੱਕਾ ਮੋਟਾ ਕੰਮ। ਹੁਣ ਤੇ ਝੋਨਿਆਂ ਦਾ ਟਾਈਮ ਵਾ ਤੇ ਤੈਨੂੰ ਪਤਾ ਮੇਰੇ ਕਿੰਨੇ ਕੁ ਗੋਡੇ ਗਿੱਟੇ ਦੁੱਖ ਤੁਰਦੇ।
ਬਾਹਰ ਭਈਏ ਲੱਗੇ ਆ, ਝੋਨਾ ਲਾਉਂਦੇ, ਚਾਹ ਪਾਣੀ ਘਰ ਦਾ, ਇੱਥੇ ਪੋਚੇ ਫੇਰ ਨਾਲ ਨਿਆਣੇ ਲੈ ਕੇ ਆ ਜੂਗੀ, ਉਹਨਾਂ ਨੂੰ ਚਾਹ ਪਾਣੀ ਰੋਟੀ ਕਿੰਨਾ ਹੁੰਦਾ।
ਹਾਏ ਹਾਏ ਉਹਨੇ ਪੁੱਤ ਰਹਿਣ ਨੀ ਆਉਣਾ, ਉਹ ਆਂਦੀ ਮੈਂ ਸਿਰਫ ਦੋ ਦਿਨ ਹੀ ਛੁੱਟੀਆਂ ਹੀ ਕੱਟੋ ਆਉਣਾ ਵਾ, ਦੋ ਦੋ ਕੁ ਘੰਟੇ ਹੀ ਖਲੋ ਬਹਿਣਾ ਵਾ।
ਓਦਾਂ ਨਾ ਇਹ ਵੀ ਵਿਹਲੀ ਆ ਘਰੋਂ, ਇਹਦੀ ਸੱਸ ਵੀ ਪਤਾ ਨੀ ਕਿਵੇਂ ਇਹਨੂੰ ਘਲਾ ਘਲੂ ਦਿੰਦੀ।
ਹਾਏ ਰੱਬਾ, ਕੀ ਕਿਸਮਤ ਲਿਖਤੀ ਹੈ ਹੈਂ। ਜਿੰਨਾ ਚਿਰ ਮੈਂ ਜਿਉਂਦੀ ਓਨਾ ਚਿਰ ਤੇ ਆਊ ਮੇਰੀ ਧੀ, ਬਾਅਦ ਚ ਇਹਨੇ ਕਿੱਥੋਂ ਪੁੱਛਣਾ ਵਾ। ਮੈਂ ਖਰੇ ਕਿਵੇਂ ਦਿਨ ਕੱਟਦੀ।
ਸਾਰੇ ਮਾਤਾ ਪਵਾੜੇ ਹੀ ਤੇਰੇ ਆ, ਚੋਰੀ ਛਿਪੀ ਫੋਨ ਕਰਦੀ ਰਹਿੰਦੀ ਮੇਰੇ ਕੋਲ, ਪਖੰਡ ਕਰਦੀ, ਮੈਨੂੰ ਫੋਨ ਨਹੀਂ ਲਾਉਣਾ ਆਉਂਦਾ।
ਸਬਜ਼ੀ ਚੀਰ ਲਈ ਓ?
ਚੀਰ ਲੂੰਗੀ ਮੈਂ ਆਪੇ, ਹੁਣ ਤੇਰੀ ਹੇਜੜੀ ਆਉਂਦੀ ਉਸੇ ਤੋਂ ਚਰਾਉਂਗੀ।
ਦੱਸੋ ਸਬਜ਼ੀਆਂ ਚੀਰਨ ਆਉਂਦੀ। ਲਿਆ ਮੈਂ ਫਿਰ ਕਮੇਟੀਆਂ ਵੱਲੋਂ ਹੋ ਆਵਾਂ, ਬੋਲੀ ਲੱਗਣੀ ਆ। ਤਾਂ ਮੈਂ ਚੱਲੀ ਕਮੇਟੀਆਂ ਵੱਲੇ।
ਐਰਕੀ ਮਾਤਾ ਕਮੇਟੀ ਚੁੱਕ ਲੈਣੀ ਆ, ਕਮੇਟੀ ਚੁੱਕ ਕੇ ਤੇ ਫਰਸ਼ਾਂ ਪਾਓ, ਅਸਲੈ ਸਾਰੀ ਟੁੱਟ ਗਈ ਇਹ ਪਵਾਈਏ। ਘਰ ਦਾ ਤਾਂ ਜਲੂਸ ਨਿਕਲਿਆ ਪਿਆ, ਤੁਹਾਡੀਆਂ ਕਮੇਟੀਆਂ ਕੀ ਆਂਦੀਆਂ।
ਪੁੱਤ ਮੈਂ ਕੁੜੀ ਨੂੰ ਦਾਜ ਨਹੀਂ ਦਿੱਤਾ ਜੇ, ਉਹਨਾਂ ਦਾ ਥੋੜਾ ਜਿਹਾ ਵਿਆਜੀ ਪੈਸਾ ਦੇਣ ਵਾਲਾ ਵਾ।
ਦੇ ਦਾਂਗੇ, ਇੱਥੇ ਘਰ ਦਾ ਤੇ ਕੁਛ ਬਣ ਨਹੀਂ ਦਿਆ ਤੇ ਪਹਿਲਾਂ ਕੁੜੀ ਨੂੰ ਦਾਜ ਦੇ ਲਾ, ਕੋਈ ਸ਼ਰਮ ਦਾ ਘਾਟਾ ਮਾਤਾ, ਕੋਈ ਗੱਲ ਸੋਚਣ ਵਿਚਾਰਨ ਵਾਲੀ ਕਰਿਆ ਕਰ।
ਚੱਲ ਕਰਦੇ ਮੁੰਡੇ ਨਾਲ ਗੱਲ ਫਿਰ ਮੈਂ।
ਘਰ ਆਵਾਂ ਮਾੜਾ ਜਿਹਾ ਫਿਰ ਕਮੇਟੀ।
ਦੇਣਾ। ਜੇ ਉਹਨੂੰ ਦਾਜ ਦਿੱਤਾ, ਮੈਂ ਨਹੀਂ ਉਹ ਘਰ ਰਹਿਣਾ। ਇੱਥੇ ਘਰ ਦੇ ਤੇ ਹਾਲਾਤ ਵੇਂਦੇ ਨਹੀਂ ਤੁਸੀਂ, ਤੇ ਉਹਨੂੰ ਦਾਜ ਦੇਣ ਦੀ ਤੁਹਾਨੂੰ ਪੈ ਗਈ ਆ। ਦਾਜ ਦੇ ਦਈਏ, ਉਹਦੇ ਬਦਲੇ ਬਥੇਰੀ ਸੌਖੀ ਆ ਆਪਣੇ ਘਰ। ਆਪਦੇ ਘਰ ਵੱਲ ਝਾਤੀ ਮਾਰੋ, ਤੁਹਾਡਾ ਘਰ ਕੀ ਬਣਿਆ?
ਪੁੱਤ ਤੇ ਮੈਂ ਪਿਲਸਣਾ ਤੋਂ ਪਾਉਣ ਡਈ ਕਮੇਟੀ, ਮੈਂ ਕਿਹਾ ਚੱਲ ਕੁੜੀ ਨੂੰ ਦਾਜ ਦਿੱਤਾ ਜਾਊ।
ਮੈਨੂੰ ਨਹੀਂ ਮਾਤਾ ਪਤਾ, ਮੈਂ ਇੱਥੇ ਆ ਸਲੈਬ ਟੁੱਟੀ, ਇਹ ਪਵਾ ਕੇ ਦੋ ਤੇ ਫਰਸ਼ਾਂ ਪਵਾ ਕੇ ਦੋ, ਮੁੜ ਕੇ ਦਿੰਦੀ ਰਵੀਂ ਉਹਨੂੰ ਦਾਜ ਜਿਹੜਾ ਦੇਣਾ ਈ।
ਉਹਦੀ ਸੱਸ ਮਿਹਣੇ ਮਾਰਦੀ ਆ ਵੀ ਦਿੱਤਾ ਕੱਖ ਨੀ ਕੰਜਰਾਂ ਨੇ, ਥੋੜਾ ਬਹੁਤਾ ਦੇ ਲਈਏ, ਤੁਹਾਡਾ ਹੀ ਨੱਕ ਮੂੰਹ ਲੱਗਣਾ ਵਾ।
ਨਹੀਂ, ਮੈਂ ਨਹੀਂ ਨੱਕ ਮੂੰਹ ਲਵਾਉਂਦੀ, ਪਹਿਲਾਂ ਮੇਰੇ ਘਰ ਦਾ ਲਾ, ਫਿਰ ਕਿਸੇ ਹੋਰ ਦਾ ਲਾਵੀਂ।
ਬੜੀ ਜਾਨ ਤੰਗ ਕਰਦੀ ਏ ਲਿਆ ਮੈਂ ਜਾਵਾਂ ਸਹਿਜੇ ਸਹਿਜੇ, ਇੱਕ ਤੇ ਗੋਡੇ ਗਿੱਟਿਆਂ ਨੀ ਦੋ ਤੁਰਦੇ। ਆ ਕਰ ਲਈ ਫਿਰ ਨਿਆਣਿਆਂ ਦਾ ਮਾੜਾ ਜਿਹਾ ਧਿਆਨ ਰੱਖੀ, ਕਿਤੇ ਨਿਆਣੇ ਨਾ ਬਾਹਰ ਅੰਦਰ ਨਿਕਲ ਜਾਣ।
ਨਿਗਾਹ ਤਾਂ ਤੇਰੀ ਚਾਰ ਚਫੇਰੇ ਹੀ ਰਹਿੰਦੀ, ਇੱਧਰ ਨਾ ਹੋ ਜਾਣਾ, ਐ ਨਾ ਹੋ ਜਾਣਾ, ਉਹ ਨਾ ਕਰ ਲੈਣ, ਜੇ ਨਾ ਕਰ ਲੈਣ। ਇੱਕ ਉਹ ਤੀਜੇ ਕੁ ਦਿਨ ਆ ਜਾਂਦੀ, ਨਾ ਉਹਨੂੰ ਕੰਮ ਨਾ ਕੋਈ ਕਾਰ। ਆ ਕੇ ਉਹ ਵੀ ਮੇਰੇ ਤੇ ਰੋਹ ਮਾਰਦੀ, ਜਾਂ ਤਾਂ ਹੋਵੇ ਵੀ ਕੰਮ ਕਰਦੀ, ਉਹ ਵੀ ਮਾਂ ਤਾਂ ਅੱਗੇ ਬਥੇਰੀ ਜਿੰਨੇ ਜੋਗੀ ਬਥੇਰੀ, ਉੱਤੋਂ ਹੋਰ ਆ ਕੇ ਚੁੱਕਣਾ ਦਊਗੀ ਮਾਂ ਨੂੰ, ਤੂੰ ਐ ਨਾ ਕਰਿਆ ਕਰ, ਤੂੰ ਉਹ ਨਾ ਕਰਿਆ ਕਰ, ਇਹ ਏਦਾਂ ਕਰਦੀ, ਇਹ ਓਦਾਂ ਕਰਦੀ। ਆਇਰ ਕੀ ਤਾਂ ਮੈਂ ਛਿੱਕੂ ਸਿਰ 'ਚ ਆ ਸਬਜ਼ੀ ਵਾਲਾ ਚੁੱਕ ਕੇ ਮਾਰਨਾ ਜੇ ਕੋਈ ਗੱਲਬਾਤ ਕੀਤੀ ਤੇ। ਅੱਕੀ ਪਈ ਮੈਨੂੰ ਇਸ ਗੰਦੇ ਟੱਬਰ ਤੋਂ, ਕਿੱਥੇ ਰੱਬ ਨੇ ਮੇਰੇ ਸੰਜੋਗ ਲਿਖਤੇ ਸੀ ਇੱਥੇ। ਪਾਈਆਂ ਨਾ ਗਈਆਂ ਔਂਤਰੇ ਭੈੜੇ ਚੰਦਰੇ, ਉਹੋ ਜਿਹੇ ਮੇਰੇ ਪੇਕੇ ਵੀ ਇੱਥੇ ਪਤਾ ਨਹੀਂ ਵੇਖ ਕੀ ਕੀ ਗਏ ਆ, ਕੀ ਇੱਥੇ ਇਹਨਾਂ ਨੂੰ ਚੰਗਾ ਲੱਗਾ ਜਿਹੜੇ ਔਂਤਰੇ ਸੜੇ ਗਲੇ ਜੇ ਕਮਰਿਆਂ 'ਚ ਤੇ ਵਿਆਹ ਕੇ ਮੈਨੂੰ ਧਰ ਦਿੱਤਾ, ਉੱਤੋਂ ਛੱਤਾਂ ਚੋਂਦੀਆਂ, ਦੋ ਦੋ ਮੀਂਹ ਪੈ ਜਾਣ।
ਹਲੋ ਚੀਚੀ, ਹਲੋ ਚੀਚੀ, ਉਹਦੀ ਮਿੱਟੀ ਤੇ ਪੂੰਛ ਤੇ।
ਨਾ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ?
ਠੀਕ ਵਧੀਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਆ ਜਾਓ ਬਹਿ ਜਾਓ।
ਤੇ ਮੰਮੀ ਕਿੱਥੇ ਗਏ?
ਮੰਮੀ ਨਾ ਕਮੇਟੀਆਂ ਵਾਲੇ ਕੋਲ ਗਈ ਆ, ਆਖਣ ਡਈ ਆਉਣਾ ਉਹਨੇ, ਬਹਿ ਜਾਓ ਆ ਜਾਓ।
ਠੀਕ ਆ। ਕਦੋਂ ਕਦੇ ਗਏ?
ਹੁਣੇ ਅਜੇ ਗਏ, ਕੋਈ ਨਹੀਂ ਆ ਜਾਂਦੇ, ਆਂਦੇ ਮੈਂ ਆਉਣ ਜਾਣ ਹੀ ਕਰਨਾ, ਬਸ ਪਤਾ ਹੀ ਕਰਨਾ ਵਾ ਵੀ ਕਮੇਟੀਆਂ ਦਾ।
ਚਲ ਬਹਿ ਜਾ ਪੁੱਤ, ਬਹਿ ਜਾ ਅਸ਼ਮਿਨ।
ਬਹਿ ਜਾ, ਮੈਂ ਪਾਣੀ ਲਿਆਵਾਂ, ਬਹਿ ਜਾ ਪੁੱਤ।
ਗਰਮੀ ਕਿੰਨੀ ਹੈ।
ਆ ਲਓ ਪਾਣੀ। ਹੋਰ ਭਾਜੀ ਠੀਕ ਠਾਕ ਨੇ?
ਹਾਂਜੀ ਵਧੀਆ, ਸਾਰੇ ਠੀਕ ਠਾਕ ਨੇ।
ਉਹ ਪੁੱਤ ਗਈ ਆ ਇੱਥੇ, ਕਹਿੰਦਾ ਸੀ ਕਮੇਟੀਆਂ ਦਾ ਪਤਾ ਕਰ ਆਵਾਂ।
ਕਦੋਂ ਕਦੇ ਗਏ? ਮੁੜਨਾ ਸੀ ਮੁੜ ਕੇ ਛੇਤੀ।
ਕਿਵੇਂ ਕੰਮ ਆਏ ਸੀ? ਮੰਮੀ ਆਖਣ ਦੇ ਕੰਮ ਆਏ।
ਹਾਂਜੀ, ਇੱਥੇ ਆਏ ਸੀ, ਲਾਗੇ ਕੰਮ ਹੀ।
ਅੱਛਾ।
ਹਾਂਜੀ, ਬੈਂਕ ਚ ਆਏ ਸੀ। ਤੇ ਮੰਮੀ ਤਾਂ ਫੋਨ ਲੈ ਕੇ ਗਏ ਨਾਲ?
ਹਾਂਜੀ, ਫੋਨ ਤੇ ਲਗਾਏ ਨੇ।
ਤੇ ਕਰ ਦੋ ਫੋਨ, ਛੇਤੀ ਆ ਜਾਣਗੇ, ਅਸੀਂ ਜਾਣਾ ਮੁੜ ਕੇ ਛੇਤੀ ਵਾਪਸ।
ਫੋਨ ਮੈਂ
ਫੋਨ ਉਹ ਨਿੱਕੀ ਸਾਡੀ ਲੈ ਗਈ ਖਰੇ, ਬਾਹਰ ਲੈ ਗਈ ਜੋ।
ਮੈਂ ਕਰਕੇ ਆਉਣੀ ਫਿਰ ਉਹਦੇ ਕੋਲ ਹੈਂ।
ਠੀਕ ਆ, ਉਹਨਾਂ ਨੇ ਕਿਹਾ ਛੇਤੀ ਆ ਜਾਣਗੇ, ਫਿਰ ਅਸੀਂ ਮੁੜਨਾ।
ਤੇ ਹਾਏ ਹਾਏ, ਤੁਸੀਂ ਹੁਣੇ ਤਾਂ ਆਏ, ਹੁਣ ਰਵੋਗੇ ਰਾਤ?
ਨਹੀਂ ਨਹੀਂ, ਰਾਤ ਰੂਤ ਕੀ ਰਹਿਣਾ ਵਾ, ਛੇਤੀ ਚੱਲ ਜਾਣਾ, ਮੁੜ ਜਾਣਾ ਨਾ, ਫਿਰ ਨਿਆਣੇ ਸਕੂਲ ਜਾਣਾ, ਇਹਨੇ ਸਵੇਰੇ ਸਕੂਲ ਜਾਣਾ।
ਅੱਛਾ।
ਹਾਂਜੀ।
ਜਾ ਅਸ਼ਮੀ, ਤੂੰ ਖੇਡ ਪੁੱਤ, ਘੜੀ ਕੁ ਖੇਡ ਲੈ, ਫਿਰ ਚੱਲੀਏ ਆਪਾਂ ਚਾਰ ਕੁ ਵਜੇ, ਠੀਕ ਆ? ਤੇ ਮੈਂ ਵੀ ਬਹਿ ਲਾਂ।
ਹਾਂਜੀ ਦੀਦੀ, ਕੀਤਾ ਫੋਨ, ਮੰਮੀ ਆਂਦੇ ਮੈਂ ਆਉਣ ਡਈ।
ਠੀਕ ਆ।
ਹਾਂ, ਹੋਰ ਸੁਣਾਓ ਤੁਸੀਂ?
ਹਾਂ ਵਧੀਆ, ਸਾਰੇ ਠੀਕ ਠਾਕ, ਓਕੇ।
ਅੱਛਾ, ਭਾਜੀ ਨੂੰ ਵੀ ਲੈ ਆਉਣਾ ਸੀ।
ਨਹੀਂ, ਉਹ ਤੁਹਾਨੂੰ ਪਤਾ ਹੁਣ ਝੋਨੇ ਝਾਨੇ ਦਾ ਟਾਈਮ ਆ, ਕਿੱਥੇ ਟਾਈਮ ਲੱਗਦਾ ਉਹਨਾਂ ਦਾ।
ਹਾਂਜੀ, ਇਹ ਤਾਂ ਹੈਗਾ, ਸਾਡੇ ਵੀ ਡਏ, ਵੀਰ ਤੇਰਾ ਵੀ ਡਿਆ ਲਾਉਣ।
ਹਮ। ਅਜੇ ਅਸੀਂ ਝੋਨਾ ਝਾਨਾ ਲਾਉਣ ਡਏ ਆ।
ਅੱਛਾ।
ਹਮ।
ਚਲੋ, ਹੋਰ ਗੱਲਬਾਤ?
ਵਧੀਆ, ਠੀਕ ਠਾਕ ਸਾਰੇ, ਤੁਸੀਂ ਸੁਣਾਓ, ਨਿਆਣੇ ਕੀ ਕਰਦੇ?
ਨਿਆਣੇ ਇੱਥੇ ਖੇਡਣ ਹੀ ਨਿਕਲੇ ਜਾਂ ਤੇ ਰਾਤੀ ਹਨੇਰੀ ਜੀ ਬੜੀ ਆਈ, ਲਾਈਟ ਹੀ ਨਹੀਂ ਆਉਣ ਡਈ ਗੀ।
ਅੱਛਾ।
ਹਾਂ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਆ ਜਾਓ, ਬਹਿ ਜਾਓ ਇੱਥੇ।
ਵਧੀਆ, ਠੀਕ ਠਾਕ ਆ, ਤੂੰ ਸੁਣਾ?
ਹਾਂ ਵਧੀਆ, ਮੈਂ ਵੀ ਠੀਕ ਠਾਕ। ਕਿੱਥੇ ਗਿਆ ਸੀ?
ਫੜਾਇਆ ਪੁੱਤ ਪਾਣੀ ਪੂਣੀ?
ਹਾਂਜੀ, ਪਾਣੀ ਪਿਆ ਤਾ।
ਮੈਂ ਤੈਨੂੰ ਦੱਸਣ ਤੇ ਡਈ ਹਾਂ, ਕਮੇਟੀਆਂ ਵਾਲਿਆਂ ਦੇ ਗਈ ਹਾਂ ਥੋੜਾ ਜਿਹਾ।
ਅੱਛਾ।
ਤੁਰਿਆ ਤੇ ਜਾਂਦਾ ਨਹੀਂ ਏਡਾ ਤੇ ਹੁਣ ਮੈਂ ਤੈਨੂੰ ਪਤਾ ਜਾਣਾ ਪੈਂਦਾ, ਅਗੇ ਸਾਰੇ ਗੁੱਟ ਦੁਖਣ ਲੱਗ ਪਏ।
ਤੇ ਨਾ ਜਾਇਆ ਕਰੋ, ਵੀਰ ਨੂੰ ਘੱਲ ਦਿਆ ਕਰੋ, ਮੋਟਰਸਾਈਕਲ ਤੇ ਹੋਇਆ ਕਰਨ।
ਇਹਨੂੰ ਆਖਿਆ ਜਾਂਦੀ ਮੈਂ ਕਦੀ ਬਾਹਰ ਅੰਦਰ ਨਹੀਂ ਨਿਕਲੀ, ਇਹਨੂੰ ਵੀ ਇੱਕ ਦੋ ਘਲਾਇਆ ਹੀ ਤੇ ਆਂਦੀ ਮੈਨੂੰ ਨੀ ਹਿਸਾਬ ਕਿਤਾਬ ਆਉਂਦਾ, ਫਿਰ ਮੈਨੂੰ ਹੀ ਜਾਣਾ ਪੈਂਦਾ। ਇਹਨੂੰ ਵੀ ਘੱਲਿਆ ਹੀ ਇੱਕ ਦੋ ਵਾਰ ਤੇ ਆਂਦੀ ਮੈਨੂੰ ਹਿਸਾਬ ਕਿਤਾਬ ਨਹੀਂ ਆਉਂਦਾ। ਕਿੱਥੇ ਗਈਆਂ ਕੁੜੀਆਂ ਨਿਆਣੀਆਂ ਨਹੀਂ ਆਈਆਂ?
ਆਵੇ ਆ ਗਈ ਕੁੜੀ ਤੇ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਵੇਖ ਕਿੱਡਾ ਵੱਡਾ ਹੋ ਗਿਆ ਪੁੱਤ ਮੇਰਾ, ਮੇਰੇ ਤੋਂ ਤਾਂ ਤੇਰੇ ਨਹੀਂ ਅਜੇ ਭਾਰੇ ਲੱਥਣ ਦਾ ਹੈ।
ਹਮ। ਨਿੱਕੀ ਨੂੰ ਵੀ ਲੈਣ ਆਇਆ ਅਸ਼ਮਿਨ, ਨਿੱਕੀ ਵੀ ਮਿਲ ਲੈਂਦੀ, ਫਿਰ ਚੱਲੀਏ ਆਪਾਂ।
ਮੈਂ ਆਖਣੀ ਦਾਜ ਦੇਣਾ ਹੀ ਕਿੱਥੇ, ਉਹ ਵੀ ਵਾਹਵਾ ਹੋ ਗਈ ਹੋਣੀ ਹੁਣ ਤੇ।
ਨਹੀਂ, ਆ ਭੱਜੀ ਫਿਰਦੀ ਆ, ਖੇਡਣ ਦਈ।
ਉਹ ਵੀ ਖੇਡਣ ਡਈ, ਉਹਨਾਂ ਨਾਲ ਖੇਡਦੀ ਨੀ ਨਾ, ਸੱਟ ਨਾ ਲਵਾ ਲੇ ਕਿਤੇ।
ਹਮ। ਨਹੀਂ ਕੋਈ ਨੀ, ਖੇਡ ਲੂਗੀ ਘੜੀ, ਫਿਰ ਚੱਲੀਏ, ਅਸੀਂ ਵੀ ਲੇਟ ਹੋ ਜਾਣਾ ਨਾ, ਚਾਰ ਵਜੇ ਦੀ ਬੱਸ ਲੰਘ ਜਾਣੀ ਮੇਰੀ ਫਿਰ।
ਬਹਿ ਜਾ ਪੁੱਤ, ਚਾਹ ਪਾਣੀ ਪੂਣੀ ਪੀਤਾ ਕਿ ਨਹੀਂ ਅਜੇ?
ਹੈਂ?
ਪਾਣੀ ਪੀ ਲਿਆ ਈ?
ਪਾਣੀ ਤੇ ਪਿਆ ਤਾਂ ਹਾਂ।
ਚਾਹ ਪੁੱਤ ਧਰਨੀ ਸੀ ਕਿ ਬਹਿ ਜਾ ਘੜੀ ਦੋ ਘੰਟੇ ਰੈਸਟ ਕਰਕੇ ਫਿਰ ਜਾਵੀਂ, ਗਰਮੀ ਆ।
ਨਹੀਂ ਮੰਮੀ, ਤੁਹਾਨੂੰ ਪਤਾ ਫਿਰ ਬੱਸਾਂ ਨਹੀਂ ਮਿਲਦੀਆਂ, ਫਿਰ ਕੁੜੀ ਨੂੰ ਬੱਸਾਂ 'ਚ ਲੈ ਕੇ ਤੁਰੀ ਫਿਰੂ ਅੱਧੀ ਰਾਤ।
ਅੱਛਾ, ਤੇ ਨਹੀਂ ਫਿਰ ਬਾਅਦ ਚ ਨਹੀਂ ਤੇਰੀ ਸੱਸ ਨੇ ਦਾਜ ਦੂਜ ਵੱਲੋਂ ਕਿਹਾ ਕੁਛ?
ਹੈਂ?
ਤੇ ਸੱਸ ਨੇ ਦਾਜ
ਦਾਦ ਤੇ ਤੁਹਾਨੂੰ ਪਤਾ ਆਂਦੀ, ਉਹ ਤੇ ਤਾਨੇ ਮਿਹਣੇ ਬਥੇਰੇ ਮਾਰਦੀ, ਓਡੀ ਤੇਰੀ ਕੁੜੀ ਹੋਈ ਆਂਦੀ ਇਹ ਦਿੰਦੇ ਕੱਖ ਨੀ, ਤੇ ਹੁਣ ਕੀ ਕਰਾਂ ਮੈਂ?
ਹੈਂ? ਮੇ ਮੇਰਾ ਪੁੱਤ ਵੇਖ ਕਿੱਡਾ ਲੱਡਾ ਹੋ ਗਿਆ।
ਤੁਸੀਂ ਵੀ ਕੋਈ ਮਾਰੋ ਹਮਲਾ, ਦਓ ਕੁਛ ਮੈਨੂੰ।
ਹੈਂ, ਉਹੀ ਤੇ ਮੈਂ ਤੇ ਕਰਨ ਤੇ ਦਈ ਕਮੇਟੀਆਂ ਪਾਈਆਂ ਤੇ ਉਹ ਮੇਰੇ ਨਾਲ ਲੜਨ ਡਈ, ਕਹਿੰਦੀ ਮੈਂ ਇੱਥੇ ਫਰਸ਼ ਲਵਾ ਕੇ ਦੇ। ਹੁਣ ਉਹਦਾ ਕੀ, ਮੁੰਡੇ ਦਾ ਕੀ ਕਰ, ਉਹ ਤੇ ਪੈਨਸ਼ਨ ਤੋਂ ਲਵਾ ਕਰਨ ਡਈ, ਕਮੇਟੀਆਂ ਪਾਉਣ ਡਈ ਆ।
ਤੇ ਦੱਸ ਜਿਹੜੇ ਮੇਰੇ ਦਾਜ ਦੇ ਪੈਸੇ ਉਹਨਾਂ ਦੇ ਤੁਸੀਂ ਫਰਸ਼ ਲਵਾਉਣਾ ਹੈਂ?
ਮੈਂ ਕਿਹਾ ਚੱਲ ਇਕੱਠੇ ਹੋ ਜਾਂਦੇ, ਨਹੀਂ ਮੈਂ ਤੇਰੇ ਤੇਰਾ ਭਾਰਾ ਲਾਉਂਗੀ, ਮੁੰਡੇ ਨੂੰ ਆਖੂ ਮਾੜਾ ਚੰਗਾ ਕਰਕੇ ਤੇ ਲਵਾ ਦੂਗਾ ਥੋੜੇ ਬਹੁਤੇ।
ਨਹੀਂ ਨਹੀਂ, ਦੋ ਮੈਨੂੰ, ਮੇਰੀ ਸੱਸ ਬਹੁਤ ਤਾਨੇ ਮਿਹਣੇ ਮਾਰਦੀ।
ਨਹੀਂ ਨਹੀਂ, ਮੈਨੂੰ ਤੇ ਆਪ ਪਤਾ ਵਾ।
ਸੱਸ ਨੇ ਤੇ ਕੀ ਮਾਰਨਾ, ਮੇਰੇ ਕਮਰੇ 'ਚ ਕੱਖ ਨਹੀਂ ਹੈਗਾ, ਮੈਨੂੰ ਆਪ ਨੂੰ ਵੀ ਦਿਖਣ ਹੀ ਦਿਆ ਵਾ।
ਉਹੀ ਤੇ ਮੈਂ ਤਾਂ ਕਿਹਾ ਵੀ ਤੇਰੀ ਕੁੜੀ ਕਿੱਡੀ ਹੋ ਗਈ ਆ।
ਉਹ ਕਿੰਨੇ ਕੁੜੀ ਕਿੱਡੀ ਤਕੜੀ ਹੋ ਗਈ, ਕੁੜੀ ਦਾ ਦਾਜ ਤਿਆਰ ਕਰਾਂ ਕਿ ਆਪਣਾ ਕਰਾਂ?
ਚੱਲ ਚੰਗਾ, ਮੈਂ ਜਿਉਂਦਿਆਂ ਜਿਉਂਦਿਆਂ ਕਰਦੀ ਮਾਂ ਕੀ ਕਰਨਾ, ਕੋਈ ਦੇਣਾ ਕਿ ਨਹੀਂ ਦੇਣਾ, ਉਹ ਵੀ ਚੱਲ ਇੱਕ ਦਾ ਤੇ ਭਾਰਾ ਲੱਥਾ ਹੁਆ ਤੇ ਨਿੱਕੀ ਆ। ਹੂੰ ਸਤਾਉਂਦੀ ਵਾਵਾ ਕਿ ਨਹੀਂ ਤੈਨੂੰ?
ਤੇ ਵਧੀਆ ਰਹਿੰਦੀ ਭਰਜਾਈ? ਮੈਨੂੰ ਤਾਂ ਨਹੀਂ ਲੱਗਦਾ ਵੇਖਣ ਨੂੰ, ਤੱਤਾ ਜਿਹਾ ਪਾਣੀ ਪਿਆ ਤਾ ਆਂਦੀ ਹੋਣੀ
ਚੱਲ ਛੱਡ ਤੂੰ।
ਆ ਲਓ ਦੀਦੀ ਚਾਹ।
ਰੋ।
ਚੱਲ ਚੱਲ
ਤੇ ਨਹੀਂ ਨਹੀਂ, ਕੁੜੀਆਂ ਨੀ ਚਾਹ ਪੀਂਦੀਆਂ।
ਕੁੜੀਆਂ ਨੀ ਪੀਂਦੀ ਚਾਹ? ਹਾਂ ਲਓ ਮੰਮੀ ਚਾਹ।
ਉਹਨੂੰ ਦੇ ਦੇਣੀ ਐਸ਼ਮੀਨ ਨੂੰ ਚਾਹ, ਠੰਡੀ ਕਰਕੇ ਲਿਆ ਦੇ, ਉਹਨੇ ਪੀ ਲੈਣੀ ਹੋਣੀ ਨਿਆਣੀ ਨੇ ਅੱਗੇ ਨਾਲ ਆਈ।
ਮੰਮੀ, ਮੈਂ ਪੁੱਛਿਆ ਵਾ, ਤੁਹਾਨੂੰ ਕੀ ਲੱਗਦਾ ਮੈਂ ਪੁੱਛਿਆ ਨਹੀਂ? ਹੁਣ ਨਹੀਂ ਨਿਆਣੇ ਪੀਂਦੇ ਅੱਜ ਕੱਲ੍ਹ ਦੇ ਚਾਹ।
ਨਹੀਂ, ਮੈਂ ਪੁੱਤ ਉਹ ਨਹੀਂ ਆਂਦੀ, ਮੈਂ ਆਂਦੀ ਵੀ ਚੱਲ ਨਿਆਣੀ ਆਈ ਆ, ਤੁਰ ਕੇ ਆਉਂਦੀ ਆ, ਉਹ ਚਾਹ ਦੀ ਵਾਹਵਾ ਸ਼ੌਕੀਨ ਆ।
ਦੀਦੀ, ਮੈਂ ਤੇਰੇ ਨਾਲ ਕਰਨੀ ਗੱਲ ਆ, ਮੰਮੀ ਵੀ ਬੈਠੇ ਕੋਲ, ਠੀਕ ਹੈ? ਮੈਂ ਇਹਨਾਂ ਨੂੰ ਇਹ ਗੱਲ ਕਹੀ, ਇਹਨਾਂ ਕਮੇਟੀ ਪਾਈ ਵੀ ਮੈਂ ਕਿਹਾ ਮੈਨੂੰ ਫਰਸ਼ਾਂ ਪਵਾ ਦਿਓ, ਤੁਹਾਨੂੰ ਪਤਾ ਪੋਚੇ ਨਹੀਂ ਅੱਜ ਕੱਲ੍ਹ ਫਿਰਦੇ ਗੇ ਥੱਲੇ ਕੱਚੇ ਥਾਵਾਂ ਤੇ, ਸਲੈਬ ਆ ਉਹ ਸਾਰੀ
ਤੇ ਭਰਜਾਈ ਮੈਨੂੰ ਵੀ ਕੁਛ ਦੇ ਦਿਓ,
ਨਾ,
ਟੁੱਟ ਗਈ ਆ।
ਮੈਨੂੰ ਨੀ ਕੁਛ ਦੇਣਾ।
ਤੁਹਾਨੂੰ ਬਾਅਦ ਚ ਦੇ ਦਾਂਗੇ, ਸਾਨੂੰ ਇੱਕ ਵਾਰੀ ਫਰਸ਼ਾਂ ਪਵਾ ਲੈਣ ਦਿਓ।
ਉਹ ਬਾਅਦ ਚ ਕਦੋਂ ਆਉਣੀ, ਉਹ ਬਾਅਦ ਕਦੋਂ ਆਉਣੀ ਆ?
ਚੱਲ ਛੱਡੋ ਤੁਸੀਂ, ਕਾਹਨੂੰ ਲੜੀ ਜਾਂਦੀਆਂ ਪੁੱਤ, ਫਰਸ਼ ਵੀ ਲਵਾ ਦੂੰਗੀ।
ਮੈਂ ਤੇ ਆਖਿਆ ਤੁਸੀਂ ਸਿਆਣੇ, ਮੈਂ ਤੁਹਾਡੇ ਨਾਲ ਗੱਲ ਕਰਦੀ, ਤੁਸੀਂ ਵੀ ਮੰਮੀ ਵਾਲੀ ਗੱਲ ਕਰਦੇ।
ਨਹੀਂ
ਉਧਰ ਦੇਖੋ, ਸਲੈਬ ਤੇ ਸਾਰੀ ਟੁੱਟੀ ਪਈ ਆ।
ਤੇ ਹੁਣ ਉਹ ਸਲੈਬ ਤੇ ਜਿਹੜੇ ਪੈਸੇ ਲੱਗਣੇ ਉਹ ਤੇ ਮੈਨੂੰ ਦਿੰਦੇ।
ਪੁੱਤ ਘਰ ਪਾਉਣਾ ਵਾ।
ਛੱਤਾਂ ਚੋਂਦੀਆਂ ਵਾ, ਕਿਸੇ ਦਿਨ ਤੂੰ ਸਿਰ ਤੇ ਆ ਜਾਣੀ ਆ, ਜੇ ਥੱਲੇ ਆ ਕੇ ਫਿਰ ਦਾਜ ਨੂੰ ਕੀ ਕਰਨਾ ਤੁਸੀਂ?
ਮੇਰੀ ਗੱਲ ਸੁਣ ਪੁੱਤ, ਘਰ ਪਾਉਣਾ ਵਾ, ਹੁਣ ਇੱਥੇ ਫਰਸ਼ਾਂ ਲਵਾਵਾਂਗੇ, ਫੇਰ ਨਵਾਂ ਪਾਵਾਂਗੇ, ਇਹ ਤੇ ਹੁਣ ਢੱਠਾ ਪਿਆ ਵਾ।
ਉਹ ਤੇ ਮਾਤਾ ਮੈਂ ਕਦੋਂ ਦੀ ਸੁਣਦੀ ਆ ਵੀ ਤੁਸੀਂ ਘਰ ਪਾਉਣਾ ਪਾਉਣਾ ਵਿਆਹੀ ਮੈਂ ਉਦੋਂ ਦੇ ਸੁਣਦੇ ਹੀ ਘਰ ਪਾਉਂਦਾ, ਪਾਉਣਾ ਕਦੋਂ ਜਦੋਂ ਥੱਲੇ ਆ ਗਏ।
ਤੂੰ ਸਾਲ ਪੁੱਤ ਸਾਲ ਰੁਕ ਜਾ, ਥੋੜਾ ਬਹੁਤਾ ਮੁੰਡੇ ਨੂੰ ਕਰ ਲੈਂਦੇ ਕੋਈ ਹੈਲਥ ਏਜੰਸੀ ਦੇ ਇਕੱਠੇ ਹੈਂ, ਇਹਦਾ ਦਾਰਾ ਲੱਥੂਗਾ ਇਹ ਤੇ।
ਦੀਦੀ ਤੁਸੀਂ ਥੋੜਾ ਜਿਹਾ ਰਿਸਪੈਕਟ ਨਾਲ ਬੋਲਿਆ ਕਰੋ ਨਾ, ਤਾਂ ਸੱਸ ਆ ਤੁਹਾਡੀ, ਜਦੋਂ ਮੈਂ ਆਵਾਂ ਤੁਸੀਂ ਏਦਾਂ ਹੀ ਖਿੱਚ ਖਿੱਚ ਪੈਂਦੀਆਂ ਰਹਿੰਦੀ, ਮੈਨੂੰ ਤੇ ਇਹ ਨੀ ਸਮਝ ਆਉਂਦੀ।
ਚੱਲ ਛੱਡ, ਕੋਈ ਨੀ ਗਾ ਫੇਰ।
ਖੇਜ ਕੇ ਪੈਣਾ ਫਿਰ ਜਦੋਂ ਤੁਸੀਂ ਕੰਮ ਨਹੀਂ ਚੰਗੇ ਕਰਦੇ। ਮੈਂ ਤੁਹਾਨੂੰ ਆਖਿਆ ਚੱਲ ਦੀਦੀ ਨਾਲ ਗੱਲ ਕਰਦੇ, ਤੁਸੀਂ ਮੇਰੇ ਤੋਂ ਹੋਰ ਗੱਲਾਂ ਕਰਦੇ ਜੇ।
ਨਹੀਂ ਤੇ ਤੁਹਾਨੂੰ ਵੀ ਸਮਝ ਚਾਹੀਦੀ ਵੀ ਓਡੀ ਤੇ ਮੇਰੀ ਕੁੜੀ ਹੋਈ ਹੈ, ਹੈਂ? ਤੁਸੀਂ ਦਾਜ ਆਪਣੇ ਆਪ ਦੇਣਾ ਚਾਹੀਦਾ ਤੇ ਮੈਂ ਸਗੋਂ ਮੂੰਹੋਂ ਮੰਗਦੀ ਤੇ ਮੂੰਹੋਂ ਮੰਗਿਆ ਨੀ ਦਿੰਦੇ ਤੁਸੀਂ।
ਤੇ ਵੇਖ ਦੀਦੀ, ਫਿਰ ਮੈਨੂੰ ਬਾਅਦ ਚ ਲਿਆਉਂਦੇ, ਪਹਿਲਾਂ ਤੁਹਾਨੂੰ ਦਾਜ ਹੀ ਦੇ ਲੈਂਦੇ ਤੇ ਪਹਿਲਾਂ ਬਾਅਦ ਚ ਮੈਨੂੰ ਲੈ ਆਉਂਦੇ।
ਲੈ।
ਹੁਣ ਮੈਂ ਇਹਨਾਂ ਕਮਰਿਆਂ ਚ ਕਿੱਦਾਂ ਕੱਟਾਂ? ਤੁਸੀਂ ਆਪ ਸਿਆਣੇ, ਆਪ ਤਾਂ ਤੁਸੀਂ ਆਪਣੇ ਘਰ ਰਾਣੀ ਜੇ।
ਲੋਕੀ ਸਾਰੇ ਏਦਾਂ ਹੀ ਕਰਦੇ ਆ। ਲੋਕੀ ਦਾਜ ਦੇ ਹੀ ਦਿੰਦੇ, ਕਿਤੇ ਕੁੜੀਆਂ ਤੇ ਨੀ ਘਰੇ ਬਿਠਾ ਛੱਡਦੇ ਉਹਨਾਂ ਚਿਰ।
ਚੱਲ ਛੱਡੋ ਤੁਸੀਂ ਪੁੱਤ, ਲੜਨ ਲੱਗ ਪਈਆਂ, ਚੱਲ ਛੱਡ ਕਰਮੋ ਤੂੰ ਵੀ ਹੈਂ। ਤੈਨੂੰ ਮੈਂ ਆਖਿਆ ਨਹੀਂ ਤੇਰੇ ਮੈਂ ਸਾਲ ਨੂੰ ਕੋਈ ਨੀ ਗਾ, ਮੈਂ ਤੈਨੂੰ
ਓਦਾਂ ਮਾਂ ਸਾਰੇ ਮੰਮੀ ਤੁਹਾਡੇ ਹੀ ਕਸੂਰ ਆ।
ਆਹੋ ਉਹਦਾ ਤੇ ਵਿਚਾਰੀ ਦਾ ਕਸੂਰ ਹੋਣਾ ਹੀ ਆ ਕਿ ਹੁਣ ਬੁੱਢੜੀ ਜਿਹੀ ਹੋ ਗਈ ਆ।
ਆਖਿਆ। ਚੱਲ ਛੱਡ ਤੂੰ, ਕੋਈ ਨੀ, ਅਸੀਂ ਨੌ ਸੱਸ ਲੜੀਆਂ ਤੇ ਇੱਕੇ ਚੌਂਕੇ ਚੜੀਆਂ, ਤੂੰ ਨਾ ਵਿੱਚ ਬੋਲਿਆ ਕਰ। ਸਹੇਲੀਆਂ ਜਿਹੜੀਆਂ ਭਰਜਾਈਆਂ ਜਿਹੜੀਆਂ ਸਹੇਲੀਆਂ ਹੁੰਦੀਆਂ, ਸਹੇਲੀਆਂ
ਮੈਂ ਤੇ ਆਖਿਆ ਸਿਆਣੀ ਗੱਲ ਕਰੂਗੀ, ਇਹ ਸਾਰੇ ਉੱਤੋਂ ਆ ਗਈ।
ਚੱਲ ਤੂੰ ਛੱਡ ਪਰੇ, ਤੈਨੂੰ ਮੈਂ ਦੇਣਾ ਨਾ, ਮੇਰੀ ਇੱਕ ਕਮੇਟੀ ਚੁੱਕ ਰੱਖ।
ਵੇਲਾ ਦੇਣ ਦਾ ਨਾਂ ਹੀ ਨਹੀਂ ਲੈਂਦੀ ਵੇਲਾ ਦੱਸ। ਤੂੰ ਕਿੱਥੋਂ ਦੇ ਦੇਂਗੀ, ਕਮਾਈ ਤੇ ਉਹਦੇ ਕੋਲ ਸਾਰੀ ਆ।
ਨਹੀਂ, ਮੈਂ ਜ਼ਿਆਦਾ ਤੇ ਨਹੀਂ, ਕਮੇਟੀ ਦਾ ਥੋੜੀ ਲੱਖ ਡੇਢ ਲੱਖ ਵਾਲੀ ਆ।
ਕਮੇਟੀ ਦਾ ਕੀ ਆਉਣਾ,
ਨਹੀਂ, ਲੱਖ ਡੇਢ ਲੱਖ ਵਾਲੀ ਪਾਈ, ਇਹਨੂੰ ਨਾ ਪਤਾ ਲੱਗ ਜੀ।
ਸਾਰਾ ਕੁਛ ਦੇਣ ਵਾਲਾ ਵਾ ਮੈਨੂੰ।
ਹੂੰ ਬੈੱਡ ਬੈੱਡ ਦੇ ਦੂੰ।
ਡੇਢ ਲੱਖ ਦਾ ਵੀ ਕੀ ਆਜੂ, ਕੋਈ ਭਾਂਡਾ ਨਹੀਂ, ਕੋਈ ਬਿਸਤਰਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਹੈਂ?
ਮੈਂ ਤੈਨੂੰ ਆਖਿਆ ਨਾ ਬੈੱਡ ਦੇ ਦੂੰਗੀ, ਥੋੜਾ ਥੋੜਾ ਸਮਾਨ ਦੇ ਦੂੰਗੀ।
ਇੰਨੇ ਚਿਰ ਬਾਅਦ ਦੇਣਾ ਵਾ ਤੇ ਦੋ ਚੀਜ਼ਾਂ ਥੋੜੀ ਦੇਣੀਆਂ, ਤੁਸੀਂ ਸਾਰਾ ਕੁਛ ਇਕੱਠਾ ਹੀ ਦੋਗੇ ਹੁਣ ਫੇਰ ਹੀ ਆ।
ਆਹੋ, ਮੇ- ਮੇਲ ਮੇਲ ਤੈਨੂੰ ਮੈਂ ਸਾਰਾ ਸਮਾਨ ਦੂੰਗੀ, ਤੇ ਬਿਨਾਂ ਨਹੀਂ ਸਰਦਾ ਹੈਂ। ਤੈਨੂੰ
ਸਰਦਾ ਤੇ ਕਿਸੇ ਚੀਜ਼ ਕੋਲੋਂ ਵੀ ਨਹੀਂ ਆ, ਸਾਰੀਆਂ ਹੀ ਦੇਣ ਵਾਲੀਆਂ।
ਕੋਈ ਨੀ, ਮੈਂ
ਓਡੀ ਤੇ ਮੇਰੀ ਕੁੜੀ ਹੋਈ, ਹੁਣ ਉਹਦਾ ਦਾਜ ਇਕੱਠਾ ਕਰਾਂ ਕਿ ਆਪਣਾ ਕਰਾਂ?
ਫੇਰ ਪਾਉਂਗੀ। ਉਹ ਕੁੱਲਿਆਂ ਤੋਂ ਲੜੀ ਜਾਂਦੀ ਰਹਿੰਦੀ ਆ, ਹੁਣ ਐਡੀ ਛੇਤੀ ਮੁੰਡੇ ਦਾ ਵੀ ਕੀ ਗਲ ਘੁੱਟਦਾ।
ਮੈਂ ਤੇ ਆਖਿਆ ਸੀ ਵੀ ਭਰਾ ਵਿਆਹ ਲਾਂਗੇ ਤੇ ਤੈਨੂੰ ਸੁੱਖ ਆਜੂ, ਪਰ ਤੇਰੇ ਕਰਮਾਂ 'ਚ ਕਿੱਥੇ ਸੁੱਖ ਆ, ਏਦਾਂ ਹੀ ਲੰਘ ਜਾਣੀ ਸਾਰੀ ਤੇਰੀ।
ਚੱਲ ਸੋ ਕਰਮਾਂ ਦਾ ਕਰੇ ਕੀ, ਪਿਛਲੇ ਜਨਮ ਦੇ ਮਾੜੇ ਕਰਮ ਕਰ ਆਈ ਹੈਂ। ਚਲੋ ਕੋਈ ਨੀ, ਤੈਨੂੰ ਮੈਨੂੰ ਇਹੀ ਆਉਂਦਾ ਰੱਬ ਤੈਨੂੰ ਰੱਬ ਜੀ ਦੇ ਦੇ ਹੁਣ ਹੈਂ, ਤੇ ਮੇਰੀ ਸੌਖੀ ਨਿਕਲ ਜੇ।
ਕੋਈ ਨੀ ਦੇ ਦੂਗਾ ਕੁੜੀਆਂ ਫਿਰ ਕੀ, ਬਥੇਰਾ ਜੀ ਆ ਕਿ ਇਹ ਕੀ ਜੀ ਨਹੀਂ ਆ।
ਤੇ ਤੈਨੂੰ ਰੱਬ ਜੀ ਦੇ ਦੇ ਤੇ ਮੇਰੀ ਸੌਖੀ ਨਿਕਲ ਜੇ, ਓਦਾਂ ਮੈਨੂੰ ਚੈਨ ਨਹੀਂ ਆਉਣਾ। ਤੇ ਤੇਰਾ ਮੈਂ ਦਾਜ, ਮੈਂ ਤੇ ਅੱਗੇ ਭਾਰਾ, ਮੇਰਾ ਸਰੀਰ ਨਹੀਂ ਠੀਕ ਰਹਿੰਦਾ, ਤੇ ਮੈਂ ਤੇਰਾ ਭਾਰਾ ਮੈਂ ਨਹੀਂ ਵੀ ਮੈਂ ਜਿਉਂਦਿਆਂ ਜਿਉਂਦਿਆਂ ਲਾ ਦਿਆਂ।
ਮੰਮੀ ਮੇਰੀ ਗੱਲ ਸੁਣਿਓ ਆਣ ਕੇ ਇੱਕ ਵਾਰੀ।
ਸੁਣਦੀ ਆਉਣੀ ਪੁੱਤ।
ਤੇ ਮੰਮੀ ਨੂੰ ਗੱਲ ਇੱਥੇ ਦੱਸ ਦੇ, ਮੇਰੇ ਸਾਹਮਣੇ ਵੜਦੀ ਗੱਲ।
ਚੱਲ ਕੋਈ ਨੀ, ਸੌ ਨੌ ਸੱਸਾਂ ਦੀਆਂ ਹੁੰਦੀਆਂ, ਤੂੰ ਨਾ ਕਰਿਆ ਕਰ ਵੀ ਮੈਂ ਕਿੰਨਾ ਕੁ ਚਿਰ ਵਾਂ, ਇਹਦੇ ਹੀ ਬੂਹੇ ਆਉਣਾ ਵਾ। ਹੈਂ, ਆਉਣਾ ਪੈਂਦਾ ਹੁੰਦਾ ਵਾ।
ਮੈਂ ਤੇ ਨਹੀਂ ਇੱਥੇ ਵੜਨਾ।
ਹੁਣ ਕੱਲ ਨੂੰ ਧੀਆਂ ਦੇ ਕਰੇਂਗੀ, ਨਾਨਕੇ ਕਿਹਨਾਂ ਨੂੰ ਬਿਠਾਵੇਂਗੀ?
ਨਾ ਆਉਣਗੇ ਨਾਨਕੇ, ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦੇ ਵਿਆਹ ਨਹੀਂ ਹੁੰਦੇ।
ਹੈਂ, ਨਾਨਕੇ ਆਉਣਗੇ, ਕੁਛ ਕਰਕੇ ਆਉਣਗੇ, ਆਉਣਗੇ ਹੀ ਕੁਛ ਮੂੰਹ ਸਿਰ ਲਾ ਕੇ ਹੀ ਆਉਣ।
ਤੇ ਇਹੋ ਜਿਹੇ ਨਾ ਇਹਨਾਂ ਨੇ ਕੀ ਦੇਣਾ ਜਿਹੜੇ ਦਾਜ ਦੇਣ ਤੋਂ ਏਦਾਂ ਕਰਨ ਦੇ, ਉਹਨਾਂ ਕੀ ਦੇਣਾ ਮੇਰੀ ਕੁੜੀ ਨੂੰ?
ਚੱਲ ਸ਼ਰਮੋ ਸ਼ਰਮੀ ਜ਼ਿਆਦਾ ਨਹੀਂ, ਥੋੜਾ ਬਹੁਤਾ ਕਰ ਹੀ ਆਉਣਗੇ, ਕੋਈ ਨਹੀਂ ਆ। ਜਿਹੜੀਆਂ ਭਰਜਾਈਆਂ ਹੁੰਦੀਆਂ ਸਿਆਣੇ ਸਿਆਣਿਆਂ ਦੇ ਸਹੇਲੀਆਂ ਤਰ੍ਹਾਂ ਰਿਹਾ ਕਰੋ, ਸਹੇਲੀਆਂ ਹੁੰਦੀਆਂ ਹੈਂ। ਮਾਵਾਂ ਨਾਲ ਤੇ ਰੋਬ ਭਰਜਾਈਆਂ ਨਹੀਂ ਝੱਲਦੀਆਂ ਹੁੰਦੀਆਂ, ਤੂੰ ਸਿਆਣੀ ਬਣਿਆ ਕਰ, ਤੂੰ ਨਾ ਕੱਖ ਵੀ ਕਿਹਾ ਕਰ।
ਤਾਂ ਸੋਹਣਿਆ ਗੱਲ ਮਿੜ ਕੇ ਆਖੂਗੀ ਖਰੇ ਕੀ ਬੁੜ ਬੁੜ ਕਰੀ ਜਾਂਦੀ ਧੀ ਨਾਲ।
ਮੈਂ ਸੁਣ ਕੇ ਆਉਣੀ ਦੀ ਗੱਲ।
ਛੇਤੀ ਆ ਜੀ, ਮੈਂ ਜਾਣਾ ਮਿੜ ਕੇ, ਚੰਗਾ ਟਾਈਮ ਹੋ ਚੱਲਿਆ ਕਿੰਨਾ ਹੀ।
ਉਹਨੂੰ ਕੁੜੀ ਨੂੰ ਤੈਨੂੰ ਮੈਂ ਆਖਿਆ ਤੂੰ ਵੀ ਨੀ ਨਿਆਣੀ ਦਾ ਧਿਆਨ ਰੱਖਦੀ, ਨਿਆਣੀ ਕਿੱਥੇ ਤੁਰੀ ਫਿਰਦੀ ਆ।
ਕੋਈ ਨੀ ਆਵੇ ਖੇਡਣ ਦਾ ਸਾਹਮਣੇ।
ਤੇ ਤੂੰ ਐਂ ਕਰ ਵੀ ਉਹਨੂੰ ਚਾਹ ਪਾਣੀ ਦਿਆ ਕਰ, ਇਹਨਾਂ ਨੂੰ ਨਿਆਣੀਆਂ ਨੂੰ ਪਿਆ, ਭੁੱਖੀਆਂ ਹੀ ਲੈ ਜਾਏਂਗੀ ਕਿ ਖਵਾਇਆ ਕੋ ਬਾਜ਼ਾਰੋਂ?
ਕੋਈ ਨੀ ਕੋਈ ਨੀ, ਰਾਹ ਚ ਲੈ ਦੂੰ ਕੁਛ, ਇਹ ਨੀ ਚਾਹ ਪੀਂਦੀਆਂ ਹੁੰਦੀਆਂ। ਚਾਹ ਤੇ ਨੀ ਮੈਂ ਲਾਈਆਂ, ਦੁੱਧ ਦੱਧ ਪੀ ਲੈਂਦੀਆਂ।
ਆਈ ਆ ਵਿਚਾਰੀ।
ਵੇਲਾ ਆਵਾਜ਼ ਮਾਰੀ ਤੇ ਕਿਤੇ ਇਹ ਨਹੀਂ ਵੀ ਮੈਂ ਆ ਜਾ, ਧੀ ਨਾਲ ਗੱਲਾਂ ਹੀ ਨਹੀਂ ਮੁੱਕਦੀਆਂ ਆਈਆਂ।
ਹਾਂ ਪੁੱਤ, ਕੀ ਗੱਲ ਆ?
ਮੰਮੀ ਮੈਂ ਤੁਹਾਨੂੰ ਆਵਾਜ਼ ਮਾਰੀ ਆ, ਤੁਸੀਂ ਜਦੋਂ ਕੁੜੀ ਆਉਂਦੀ ਚੋਰੀ ਚੋਰੀ ਛਿੱਪੀ ਤੁਸੀਂ ਬਥੇਰਾ ਉਹਨੂੰ ਦਿੰਦੇ ਜੇ, ਹੁਣ ਐਰਕੀ ਨਾ ਕੱਖ ਵੀ ਦਿਆ ਜੇ, ਇਹ ਨਾ ਹੋਵੇ ਹੌਲੀ ਜਿਹੀ ਉਹਦੀ ਮੁੱਠੀ 'ਚ ਫੇਰ ਕੋਈ ਪੰਜ ਸੌ ਹਜ਼ਾਰ ਰੱਖ ਦਿੰਦੇ ਹੋ। ਮੈਂ ਤੁਹਾਡੀ ਆਦਤ ਮੈਂ ਵੇਖੀ, ਤੁਸੀਂ ਕਰਦੇ ਚੋਰੀਆਂ ਵੀ ਖਰੇ ਮੈਨੂੰ ਪਤਾ ਨਹੀਂ ਲੱਗਦਾ, ਪਰ ਮੈਨੂੰ ਸਾਰਾ ਪਤਾ ਲੱਗਦਾ ਜੀ।
ਲੈ ਦੱਸ ਪੁੱਤ, ਉਹਦੀਆਂ ਦੋ ਧੀਆਂ ਵਾ, ਲੈ ਕੇ ਆਈ ਆ। ਹੈਂ, ਇਹ ਜੇ ਤੇ ਮੈਂ ਵਾਂ, ਤੇ ਜੇ ਮੈਂ ਤੁਰ ਗਈ ਤੇ ਮਗਰੋਂ ਤੇ ਤੂੰ ਹੀ ਵਰਤਣਾ, ਕੀ ਦੇਣੀ ਹੈ?
ਧੀਆਂ ਵਾਂ ਤੇ ਵਰਤਣਾ ਮੈਂ ਮੰਨਦੀ ਮੰਮੀ, ਮੈਂ ਨਹੀਂ ਆਂਦੀ ਮੈਂ ਨਹੀਂ ਵਰਤਣਾ, ਪਰ ਇਹ ਵੀ ਚੱਜ ਦੀ ਰਿਹਾ ਕਰੇ ਨਾ, ਇਹ ਥੋੜੀ ਵੀ ਜਦੋਂ ਆਉਣਾ ਇੱਥੋਂ ਹੀ ਲੈ ਕੇ ਜਾਣਾ। ਵਿਆਹੀ ਕੀਤੀ ਆ, ਘਰ ਬਾਰ ਵਾਲੀ ਬਣਾਈ, ਕਿਹੜਾ ਕੁਛ ਹੈਗਾ ਨਹੀਂਗਾ।
ਪੁੱਤ ਉਹਦੀ ਸੱਸ ਲੜਦੀ, ਦਾਜ ਦੇ ਤੇ ਜਿਹਨੂੰ ਕੱਖ ਨਹੀਂ ਦਿੱਤਾ ਨਿਆਣੀ ਨੂੰ, ਧੀਆਂ ਉਹ ਵੀ ਦਿੱਤੀਆਂ ਹੋ ਗਈਆਂ।
ਪਰ ਨਹੀਂ, ਮੈਨੂੰ ਨਹੀਂ ਇਹੋ ਜਿਹੀਆਂ ਗੱਲਾਂ। ਪਹਿਲਾਂ ਮੈਨੂੰ ਘਰ ਬਣਾ ਕੇ ਦਿਓ, ਮੁੜ ਕੇ ਮੈਂ ਤੁਹਾਡੇ ਨਾਲ ਆਪ ਜੋੜੂੰਗੀ ਤੇ ਫਿਰ ਇਹਨੂੰ ਦਾਜ ਦੇ ਦਾਂਗੇ। ਤੇ ਹੁਣ ਉਹਨੇ ਜਾਣਾ, ਐਵੇਂ ਨਾ ਉਹਦੀ ਮੁੱਠੀ 'ਚ ਸੌ ਪੰਜਾਹ ਦੇ ਦਿੰਦੇ ਹੋਇਓ। ਮੈਂ ਤਾਂ ਹੀ ਤੁਹਾਨੂੰ ਆਵਾਜ਼ ਮਾਰੀ ਜੇ, ਤੇ ਜੇ ਮੈਂ ਵੇਖ ਲਿਆ ਨਾ ਤੇ ਫਿਰ ਮੇਥੋਂ ਬੁਰਾ ਨਹੀਂ ਕੋਈ, ਫਿਰ ਆਖੂੰਗੀ ਨਹੁੰ ਮਾੜੀ ਆ।
ਬਸ ਕੀ ਕਰਾਂ ਮੈਂ, ਇੱਥੇ ਆਵਾਜ਼ ਮਾਰਦੀ ਉਹਨੂੰ ਤੇ ਜੇ ਜੇ ਬਾਹਰ ਜਾ ਕੇ ਦੇ ਦੂੰਗੀ। ਦੱਸ ਹੁਣ ਏਡੀ ਦੂਰੋਂ ਨਿਆਣੀ ਆਈ, ਕਿਰਾਇਆ ਭਾੜਾ ਲਾ ਕੇ, ਤੇ ਇਹਨੇ ਵੀ ਨਾ ਦਵਾਂ। ਮੈਂ ਜਾਣਾ ਕਰਨ ਕਰਦੀ।
ਲੈ ਭਰਜਾਈ ਤੇ ਚੱਲ ਗਈ ਬਾਹਰ, ਬੜੇ ਗੁੱਸੇ 'ਚ ਹੀ ਕਹਿੰਦੀ ਹੋਣੀ ਕੁਛ। ਮੰਮੀ ਆਈ ਨੀ ਬਾਹਰ, ਲੈ ਵੇਖਾਂ ਤੇ ਸਹੀ, ਮੇਰਾ ਟਾਈਮ ਹੋਣ ਡਿਆ, ਬੱਸ ਲੰਘ ਜਾਣੀ ਆਧਾਰ ਕਾਰਡ ਵਾਲੀ। ਹਾਂ ਮੰਮੀ ਕੀ ਹੋਇਆ, ਇੱਥੇ ਬਹਿ ਗਈ ਐ? ਹੈਂ,
ਕੁਛ ਨੀ, ਮੈਂ ਨਾ ਸਰੀਰ ਦੀਆਂ ਲੱਤਾਂ ਜਿਹੀਆਂ ਆਈ ਕਮੇਟੀ ਵੱਲੋਂ, ਲੱਤਾਂ ਜਿਹੀਆਂ ਬੜੀਆਂ ਦੁਖਦੀਆਂ ਈ।
ਲੱਤਾਂ ਪੀੜ ਨਹੀਂ ਹੁੰਦੀਆਂ ਮੈਨੂੰ ਪਤਾ ਵਾ, ਉਹ ਮੈਂ ਲੰਘਦੀ ਵੇਖੀ ਆ। ਉਹ ਤੇ ਐ ਨੰਗੀ ਪਤਾ ਨੀ ਕੀ, ਮੈਂ ਜਦੋਂ ਆ ਜਾਂਦੀ ਉਹਦਾ ਇਹੋ ਹਾਲ ਹੁੰਦਾ, ਅੱਜ ਨਵਾਂ ਥੋੜੀ ਕੋਈ।
ਚੱਲ ਚੱਲ ਕੋਈ ਨੀ ਪੁੱਤ, ਕਰਮ ਮੇਲੇ
ਆਂਦੀ ਕੀ ਮੈਨੂੰ ਇਹ ਵੀ ਦੱਸ, ਮੈਂ ਵੀ ਉਹਦੇ ਨਾਲ ਹਿਸਾਬ ਕਿਤਾਬ ਨਿਬੇੜ ਹੀ ਲਵਾਂ।
ਨਾ। ਮੈਂ ਤੇ ਲਾਉਂਦੀ ਮੇਰਾ ਕਰ, ਮੈਂ ਤੇ ਕੋਈ ਨਹੀਂ।
ਇੰਨਾ ਤੂੰ ਕੰਮ ਕਰਦੀ ਆਂ ਤੇ ਜੇ ਦੋ ਰੋਟੀਆਂ ਲਾ ਲੇਂਗੀ ਤੇ ਕੀ ਫਰਕ ਪੈਣ ਲੱਗਾ? ਆਪਣੀ ਰੋਟੀ ਖਾ, ਗੱਲਾਂ ਨਾ ਕਰਾ ਵੰਨ ਸਵੰਨੀਆਂ, ਸਾਰੀ ਉਮਰ ਗੱਲਾਂ 'ਚ ਹੀ ਲੰਘ ਜਾਣੀ ਤੇਰੀ।
ਰੋਟੀਆਂ ਤੇ ਚੱਲ ਮੈਂ ਲਾਉਣੀ ਬਹਿ ਕੇ ਮੈਂ ਲਾ ਦਿਆ ਕਰੂੰਗੀ, ਰੋਟੀਆਂ ਤੇ ਮੈਂ ਬਹਿ ਕੇ ਲਾ ਦੇਣੀ ਆ।
ਹਾਂ ਤੇ ਫਿਰ ਲਾ ਲੈਨੀ ਆ, ਤੇ ਫਿਰ ਜਦੋਂ ਰੋਟੀ ਆਪ ਪਕਾ ਕੇ ਖਾਣੀ ਤੇ ਫਿਰ ਗੱਲਾਂ ਕੱਲ ਹੀ ਕਰਾਉਣੀ ਆ?
ਕੀ ਕਰਾਂ ਹੁਣ ਮੈਂ ਤਾਂ ਕੁਛ ਸਮਝ ਆਉਂਦੀ।
ਬੜੀ ਜਾਨ ਦੁਖੀ ਕੀਤੀ ਏ, ਇੱਕ ਭਰਾ ਏ ਰੱਬ ਦੋ ਦਿਨ ਦਾ ਤੇ ਚੱਲ ਮਾੜੀ ਮੋਟੀ ਆਸ ਹੁੰਦੀ ਦੂਜੇ ਦੀ।
ਤੈਨੂੰ ਮੈਂ ਤਾਂ ਹੀ ਆਨੀ ਆ ਵੀ ਕੀ ਉੱਥੋਂ ਵੀ ਦੁਖੀ ਹੋ ਗਈ ਆਉਂਦੀ ਆ, ਇੱਥੋਂ ਵੀ ਟੈਨਸ਼ਨਾਂ ਲੈ ਕੇ ਚੱਲ ਜਾਂਦੀ, ਮੈਂ ਤਾਂ ਆਨੀ ਹਾਂ ਤੈਨੂੰ ਨਾ ਹੀ ਆ।
ਲੈ ਕਿੰਨਾ ਕੁ ਚਿਰ ਆਖੇਂਗੀ ਨਾ।
ਹੁਣ ਕਿੱਥੇ ਗਈ ਨੀ ਕੁੜੇ ਦਹੀਂ ਪਾਣੀ ਐਵੇਂ ਨਿਆਣੇ ਪਾਣੀ ਪਾਣੀ ਕਰਦੇ ਰਹਿੰਦੇ, ਕਿੱਥੇ ਗਈ ਹੁਣ?
ਕੀ ਪਤਾ ਕਿੱਥੇ ਚੱਲ ਗਈ, ਆਂਦੀ ਹੋਣੀ ਘਰੇ ਜਾਊਗੀ ਤੇ ਫੇਰ ਹੀ ਜਾਨੀ, ਘਰੇ ਚੱਲ ਗਈ ਹੋਣੀ ਗਵਾਂਢੀਆਂ ਨਾਲ।
ਨਿਆਣਿਆਂ ਨੂੰ ਪਾਣੀ ਦਿੰਦੀ, ਨਿਆਣੇ ਖੇਡਣ ਲੱਗ ਪਏ ਲੱਗਦਾ ਨਿਆਣਿਆਂ ਨਾਲ ਇਕੱਠੇ ਨਾ।
ਚੱਲੀ ਆ ਮੈਂ ਤੇ ਮੇਰੀ ਤੇ ਬੱਸ ਲੰਘ ਜਾਣੀ ਆਧਾਰ ਕਾਰਡ ਵਾਲੀ, ਫੇਰ ਕਿਰਾਇਆ ਲਾਉਂਦੀ ਫਿਰੂੰਗੀ।
ਕੀ ਆਈ ਆ ਤੂੰ ਘੁੱਟ ਕੋਈ ਰੋਟੀ ਕੋਈ ਪਰੌਂਠੀ ਪਰਾਂਠੀ ਮੈਂ ਬਣਾ ਦਿੰਨੀ ਆ।
ਨਹੀਂ ਨਹੀਂ ਕੋਈ ਪਰੌਂਠੀ ਪਰਾਂਠੀ ਨਹੀਂ ਚਾਹੀਦੀ, ਉਹਨੇ ਪਰੌਂਠੀ ਖਵਾਉਣੀ ਜਿਹਨੇ ਚਾਹ ਨਾਲ ਬਿਸਕੁਟ ਨਹੀਂ ਦਿੱਤੇ ਮੈਨੂੰ।
ਕੋਈ ਨੀ ਤੂੰ ਭੁੱਖੀ ਨਾ ਜਾ ਮਾਪਿਆਂ ਦੇ ਘਰੋਂ, ਭੁੱਖੀ ਥੋੜੀ ਜਾਈਦਾ ਪੁੱਤ। ਮੈਂ ਲਾ ਦਿੰਨੀ ਤੈਨੂੰ ਚਾਹ ਚਾਰ ਨਾਲ ਪਰੌਂਠੀ ਖਾ ਲਾ ਏਡੀ ਕੋਈ ਗੱਲ।
ਨਹੀਂ ਨਹੀਂ ਰਹਿਣ ਦੇ ਤੂੰ ਤੇ ਪਤਾ ਨਹੀਂ ਆਪ ਕਿੰਨੀ ਕੁ ਦੁਖੀ ਫਿਰਨ ਡਈ, ਤੇਰਾ ਮੂੰਹ ਦੱਸਣ ਦਿਆ ਤੇ ਮੈਂ ਤੇਰੇ ਕੋਲ ਪਰੌਂਠੀਆਂ ਖਾਂਦੀ ਫਿਰਾਂ। ਉਹਨੇ ਤੇ ਚਾਹ ਨਾਲ ਕਿਤੇ ਦਿੱਤਾ ਨਹੀਂ ਕੁਛ ਖਾਣ ਨੂੰ ਨਿਆਣਿਆਂ ਨੂੰ, ਉਹਨੂੰ ਵੀ ਪਤਾ ਹੀ ਦਿਖਣ ਹੀ ਦਿਆ ਨਿਆਣੇ ਆਏ ਨਾਲ। ਜਦੋਂ ਕਹੀਏ ਤੇ ਫਿਰ ਆਖ ਦਿੰਦੀ ਹੈਗਾ ਹੀ ਨਹੀਂ ਕੱਖ, ਕਹਿਣਾ ਤੇ ਉਹਨੇ ਇਹੋ ਹੀ ਵੀ ਨਹੀਂ ਹੈਗੇ ਬਿਸਕੁਟ। ਫਿਰ ਮੈਂ ਕਿਹਾ ਹੀ ਨਹੀਂ, ਚੁੱਪ ਹੀ ਕੀਤੀ ਰਹੀ। ਮੈਨੂੰ ਕੀ ਪਤਾ ਮੈਂ ਨਾਲ ਲੈ ਆਉਂਦੀ ਨਿਆਣੇ ਦਾ ਉੱਥੋਂ।
ਚੱਲ ਕੋਈ ਨੀ ਪੁੱਤ, ਦਿਨ ਕੱਟਣ ਵਾਲੀ ਗੱਲ ਆ, ਹੁਣ ਦਿਨ ਤੇ ਕੱਟਣੇ, ਕਿੱਥੇ ਚੱਲ ਜਾਣਾ ਛੱਡ ਕੇ। ਜੇ ਮੈਂ ਵੀ ਗਾੜੀਆਂ ਲੜੂ ਤੇ ਇਕੱਲਾ ਨਿਆਣਾ ਦੁਖੀ ਹੋਊ।
ਮੰਮਾ ਗਈ ਏ ਹੈਂ, ਦੀਦੀ ਨਾਲ ਖੇਡ ਲੋ ਘੜੀ ਕੁ, ਫਿਰ ਚੱਲ ਜਾਣਾ ਦੀਦੀ ਨੇ।
ਕੀ ਵਰਗੇ ਪੁੱਤ ਦਿੱਤੇ ਈ, ਸਮਝਦੀ ਨੀ, ਪਤਾ ਨੀ ਕੀ ਅੰਦਰ ਵੜੀ ਰਹਿੰਦੀ ਅੰਦਰ ਵੜੀ
ਜਾ ਆਪਣ ਖੇਡ ਲੈ ਭੈਣ ਦੇ ਐਸ਼ਮਿਨ ਭੈਣ ਨੂੰ, ਵੀਰ ਨੂੰ ਪਾਣੀ ਮੰਗਦਾ ਈ। ਮੰਮੀ ਇਹਦੀ ਪਤਾ ਨਹੀਂ ਕਿੱਥੇ ਗਈ ਏ, ਚੱਲ ਗਈ ਖਿਸਕ ਗਈ ਕਿਸੇ ਬੰਨੇ ਉਹ।
ਚਲੇ ਗਈ ਉਹਦੇ ਨਾਲ ਵੜੀ ਆ ਜਾ ਕੇ ਬਹਿੰਦੀ ਕੋ ਹੋ ਗੜੀ ਅੱਧੇ ਸਿੱਧੀ ਅੱਧੇ ਪੁੱਠੀਆਂ ਮੱਤਾਂ ਹੁੰਦੀਆਂ ਦਿੰਦੀ
ਮੈਂ ਦੇ ਕਹਿਣ ਗਈ ਹੋਣੀ ਵੀ ਆਣ ਕੇ ਤੇ ਬੈਠੀ ਆ, ਮੈਂ ਚੱਲੀ ਆ।
ਹੈਂ, ਤੇ ਬੰਦਾ ਘਰ ਦੀ ਗੱਲ ਹੀ ਨੀ ਬਾਹਰ ਦੱਸਦਾ।
ਆਹੋ ਆਵੇ ਟਾਈਮ ਤੇ ਪੰਜ ਵਜ ਚੱਲੇ ਉੱਤੋਂ ਤੇ ਮੇਰੀ ਬੱਸ ਲੰਘ ਜਾਣੀ।
ਤੇ ਤੂੰ ਵੀਰ ਆਪਣੇ ਨੂੰ ਨੀ ਮਿਲਣਾ ਸੀ ਪੁੱਤ?
ਵੀਰ ਨੂੰ ਕਿੱਥੇ ਮਿਲਣਾ, ਵੀਰ ਨੂੰ ਵੀ ਪਤਾ ਹੀ ਆ ਵੀ ਘਰੇ ਆਈ, ਵੀਰ ਵੀ ਅੰਦ ਦੂਰ ਦੂਰ ਰਹਿੰਦਾ।
ਨਹੀਂ ਪੁੱਤ, ਉਹ ਤੇ ਚੱਲ ਚਿੱਕੜ ਚ ਟੱਕਰਿਆ ਵਾ ਸਵੇਰ ਦਾ, ਆਖੂ ਲੈ ਮੈਨੂੰ ਮਿਲ ਕੇ ਨੀ ਗਈ, ਆਈ ਸੀ ਹੈਂ।
ਨਹੀਂ ਮੰਮੀ ਮੈਂ ਜਾਵਾਂ, ਮੀਂਹ ਪਿਆ ਵਾ, ਮੁੜ ਕੇ ਝੱਟ ਹੀ ਹਨੇਰਾ ਹੋ ਜਾਂਦਾ ਵਾ।
ਕਿਤੇ ਉਹਨੂੰ ਨੀ ਨਿਆਣੇ ਨੂੰ ਕਿਤੇ ਨਾ ਲੱਸੀ ਨਾ ਦਹੀਂ ਨਾ ਕੁਝ ਮਗਰ ਕੁਝ ਖਵਾ ਦਾ ਨਾ ਕੱਖ ਨੀ, ਐ ਹੀ ਭੁੱਖਾ ਤੇ ਅੱਜ ਮੈਂ ਦੇ ਦਾਂ,
ਆਪ ਉਹ ਖਾ ਖਾ ਕੇ ਏਡੀ ਹੋਈ, ਉਹਨੇ ਉਹਨੂੰ ਕੀ ਖਵਾਉਣਾ।
ਮੈਂ ਕੁਝ ਦੇ ਦਾਂ ਫੜਾ ਦਾਂ ਫੜਾ ਦਾਂ।
ਨਾ ਪੁੱਤ ਫੋਨ ਨਾ ਮੇਰਾ ਤੋੜ ਦਿਓ, ਮੁੜ ਕੇ ਮਾਂ ਤੁਹਾਡੀ ਤੇ ਦਾਜ ਦੇਣ ਤੋਂ ਏਦਾਂ ਕਰਨ ਡਈ ਤੇ ਫੋਨ ਕਿੱਥੋਂ ਲੈ ਦੂਗੀ ਮੈਨੂੰ।
ਚੱਲ ਛੱਡ, ਇਹ ਤੇ ਤੇਰੇ ਧੀਏ ਭਰਾ ਦੇ ਹੈਂ।
ਕੱਲ ਮੰਮੀ ਸਬਜ਼ੀ ਚੀਰ ਦੋ ਫਿਰ ਧਰਨੀ, ਰੋਟੀ ਖਾ ਜਾਣਗੇ ਦੀਦੀ।
ਆਏ ਪੁੱਤ ਜੇ ਤੂੰ ਸਬਜ਼ੀ ਚੀਰੀ ਨੀ ਉਦੋਂ ਦੀ?
ਮੈਂ ਫਿਰ ਹੋਰ ਕੰਮ, ਦੀਦੀ ਆ ਕੇ ਚਾਹ ਪਾਣੀ ਪਿਆਇਆ ਵਾ। ਬਾਹਰ ਆ ਜਾਓ, ਇੱਥੇ ਗਰਮੀ 'ਚ ਬੈਠੀਆਂ ਜੇ, ਜਿਹੜੀ ਗੱਲ ਕਰਨੀ ਬਾਹਰ ਕਰ ਲਓ, ਮੈਂ ਨਹੀਂ ਤੁਹਾਡੇ ਕੋਲ ਬਹਿੰਦੀ।
ਅੱਛਾ ਮੈਂ ਪੁੱਤ ਸੌ ਮਾਵਾਂ ਧੀਆਂ ਦੇ ਦੁੱਖ ਸੁੱਖ ਹੁੰਦੇ ਆ ਹੈਂ, ਤੇਰੀਆਂ ਥੋੜੀ ਜ਼ਰੂਰੀ ਗੱਲਾਂ ਕਰਨੀਆਂ।
ਮੈਂ ਜਾਵਾਂ ਫਿਰ ਹੈਂ?
ਚੱਲ ਨਹੀਂ ਤੂੰ ਬਹਿ ਜਾ ਘੜੀ, ਰੋਟੀ ਆਂਦੀ ਆ ਖਾਣ ਤੇ ਤੂੰ ਖਾ ਜਾ ਘੜੀ ਰੋਟੀ, ਤੂੰ ਬਣਾ ਕੇ ਦਿੰਦੀ ਆ।
ਮੈਂ ਨੀ ਰੋਟੀ ਖਾਣੀ, ਰੋਟੀ ਮੰਮੀ ਮੈਂ ਜਾਵਾਂ ਫਿਰ ਹੈਂ, ਮੈਨੂੰ ਹਨੇਰਾ ਹੋਣ ਡਿਆ, ਮੁੜ ਕੇ ਨਿਆਣੇ ਲੈ ਕੇ ਤੁਰੀ ਫਿਰੂ ਬੱਸਾਂ 'ਚ ਅੱਧੀ ਰਾਤ, ਨਾਲੇ ਮੈਨੂੰ ਅੱਗੋਂ ਗੁੱਸੇ ਹੋਊਗਾ। ਕੀ ਵੇਖਣ ਡਈ ਉਹਨੂੰ?
ਨਾ ਮੈਨੂੰ ਲੱਗਦਾ ਕਿ ਬਾਹਰ ਗਈ
ਚਲ ਗਈ ਉਹ ਬਾਹਰ, ਉੱਧਰ ਪਰੇ ਨੂੰ ਤੁਰੀ ਜਾਂਦੀ ਸੀ।
ਚੱਲ ਜਾ।
ਰਹਿਣ ਦੇ, ਪੈਸੇ ਨੀ ਮੈਂ ਲੈਣੇ, ਉਸ ਵੇਖ ਲਿਆ ਤੇ ਮੈਂ ਲੜਾਈ ਪਾਏਂਗੀ ਆਪਣੇ ਘਰ।
ਨਹੀਂ ਕੋਈ ਨੀ ਗਾ, ਥੋੜੇ ਜਿਹੇ ਰੱਖੇ ਸੀ ਮੈਂ, ਆ ਲੈ ਮੈਨੂੰ ਰੱਖ ਲਈ। ਮੈਂ ਕੋਈ ਨੀ ਫਿਰ ਚਿੰਤਾ ਨਾ ਕਰਿਆ ਕਰ, ਦਾਜ ਤੇਰਾ ਮੈਂ ਛੇਤੀ ਬਣਾ ਕੇ ਨਾ ਕਮੇਟੀ ਚੁੱਕ ਕੇ ਮੈਂ ਤੇਰਾ ਦਾਜ ਹੀ ਬਣਾ ਕੇ ਦੇਣਾ। ਮੈਂ ਆਖਿਆ ਮੁੰਡੇ ਨੂੰ, ਉਹ ਆਂਦਾ ਕੋਈ ਨੀ ਮਾਤਾ ਦੇ ਲਾ ਤੂੰ ਦਾਜ।
ਤੇ ਤੂੰ ਨਾ ਟੈਨਸ਼ਨ ਨਾ ਲਿਆ ਕਰ।
ਆਹੋ ਫਿਰ ਛੇਤੀ ਦਓ ਨਾ ਜੇ ਦੇਣਾ ਹੀ ਆ ਤੇ ਹੁਣ।
ਤੇ ਮੈਨੂੰ ਇਹ ਦੱਸ, ਇੱਕ ਸੋਫੇ ਬੈੱਡ ਲੈਣੇ, ਭਾਂਡੇ ਭੁੰਡੇ?
ਹਾਂ, ਸਾਰਾ ਕੁਛ ਹੀ ਲੈਣਾ A to Z ਹੀ।
ਅੱਛਾ।
ਹੂੰ, ਦਿੱਤਾ ਕੀ ਤੁਸੀਂ?
ਤੇ ਜਿਹੜੇ ਸੋਫੇ ਆ ਉਹ ਕੀ ਆਂਦੇ ਹੁੰਦੇ ਉਹਨੂੰ, ਦੋ ਛੇਤੀ ਕੀ ਉਹਦਾ ਪੰਜ ਛੇਤੀ, ਉਹ ਉਹ ਠੀਕ ਹੈ ਨਾ?
ਸੱਤ ਸੀਟੀ ਹੁਣ ਚੱਲਦੇ ਆ, ਸੱਤ ਸੀਟ ਵਾਲੇ ਚੱਲਦੇ ਹੁਣ।
ਆਹੋ ਇੰਨੇ ਕੀ ਆ ਪੁੱਤ ਤੂੰ। ਚੱਲ ਕੋਈ ਨੀ ਪੁੱਤ, ਆਪਣਾ ਘਰ ਵੇਖ ਕੋਈ ਨੀ ਪੰਜ।
ਜੇ ਦੇਣਾ ਤੇ ਟ੍ਰੈਂਡਿੰਗ ਦਿਓ, ਐਵੇਂ ਬੇਕਾਰ ਜਿਹਾ ਸਮਾਨ ਨਾ ਦੇ ਦਿਓ, ਲੋਕੀ ਗੱਲਾਂ ਕਰਨਗੇ, ਆਖਣਗੇ ਇੰਨੇ ਚਿਰ ਬਾਅਦ ਦਿੱਤਾ ਹੈ ਤੇ ਦਿੱਤਾ ਵੀ ਬੇਕਾਰ।
ਪੁੱਤ ਤੂੰ ਆਪਣੀ ਮਾਂ ਲਈ ਵੇਖ ਲਵੇ, ਇਕੱਲਾ ਨਿਆਣਾ ਕਰਦਾ। ਚੱਲ ਕੋਈ ਨੀ, ਪੰਜ ਛੇਤੀ ਗਾਂਹ ਕੁੜੀ ਦਾ ਕਰਨਾ, ਤੈਨੂੰ ਉਦੋਂ ਫੇਰ ਦੇ ਦਾਂਗੇ।
ਤੇ ਕ- ਨਿਆਣਾ ਕੱਲਾ ਹੈ ਤੇ ਪੈਲੀ ਬੰਨਾ ਤੇ ਬਥੇਰਾ ਹੀ ਹੈ ਨਾ। ਹੁਣ ਤੁਸੀਂ ਨੀ ਘਰ ਪਾਉਂਦੇ ਤੇ ਇਹ ਚ ਮੇਰਾ ਕੀ ਕਸੂਰ ਹੈ ਦੱਸ?
ਚੱਲ ਕੋਈ ਨੀ ਗੀ। ਪੁੱਤ ਲੈ ਲਾ।
ਰਹਿਣ ਦੇ ਮੰਮੀ, ਆਪਣੇ ਕੋਲੋਂ ਰੱਖ ਲਿਆ ਕਰ ਸੌ ਪੰਜਾਹ।
ਆਹ ਤੇ ਮੈਨੂੰ ਲੈ ਦੀ ਕੁਛ ਰਾਹ ਚ, ਨਿਆਣੀ ਨੇ ਚਾਹ ਵੀ ਨਹੀਂ ਪੀਤੀ। ਆ ਨਿੱਕੀ ਨੂੰ ਲੇਸ ਕੁਰਕੁਰੇ ਲੈ ਦੀ। ਹੁਣ ਐਤਕੀ ਇੰਨੇ ਕਿ ਮੈਂ ਕਮੇਟੀ
ਲੈ ਅਗਲਾ ਦਸ ਦਸ ਕਰਕੇ ਜੋੜੀ ਜਾਂਦੀ ਰਹਿੰਦੀ ਹੈ ਤੇ ਮੈਨੂੰ ਦੇ ਦਿੰਦੀ। ਰਹਿਣ ਦੇ ਤੂੰ ਆਪਣੀ ਕੋਈ ਚੀਜ਼ ਲੈ ਲਈ।
ਕਮੇਟੀ ਪਾ ਦੇਣੀ, ਕਮੇਟੀ ਵੀ ਜ਼ਿਆਦਾ ਪਾ ਦੇਣੀ ਆ। ਮੈਨੂੰ ਤਾਂ ਤੈਨੂੰ ਮੈਂ ਨਹੀਂ ਹਨਾ ਰੋਕ ਕੇ ਆਵੀਂ ਦੋ ਚਾਰ ਦਿਨ ਤੇ ਕੁਝ ਥੋੜਾ ਬਹੁਤਾ ਮੈਨੂੰ ਪਾ ਜਾਂਦੀ ਪੈਨਸ਼ਨ ਤੇ ਫਿਰ ਮੈਂ ਤੈਨੂੰ ਦੇ ਦਿੰਦੀ ਕੋਈ ਹਜ਼ਾਰ ਪੰਜ ਸੌ ਹੈਂ।
ਚੱਲ ਮੈਂ ਜਾਵਾਂ ਫਿਰ, ਉਹ ਵੀ ਟਾਈਮ ਕਿੰਨਾ ਹੋ ਗਿਆ, ਮੈਨੂੰ ਫਿਰ ਬੱਸ ਨਾ ਮਿਲੂ, ਮੁੜ ਕੇ ਆਉਂਗੀ ਤੇ ਗਾਲ ਪਊਗੀ।
ਚੱਲ ਚੱਲ ਚੰਗਾ, ਨਿਆਣੀਆਂ ਕਿੱਥੇ ਆ?
ਨਿਆਣੀਆਂ ਨੇ ਮੈਂ ਬਾਹਰੋਂ ਲੈ ਲੈਣਾ, ਵਿਹੜੇ 'ਚ ਖੇਡਣ ਦੀਆਂ। ਚੱਲ ਚੰਗਾ ਫਿਰ।
ਚੰਗਾ, ਮੇਰੇ ਤੋਂ ਤੇ ਆਪ ਨੀ ਉੱਥੋਂ ਤੱਕ ਜਾਂਦੀ, ਮੈਂ ਨਾ ਕਮੇਟੀ ਵਾਲੀ।
ਹਾਂ, ਤੇ ਕਿੱਥੇ ਗਈ ਹੋਣਾ? ਚੱਲ ਗਈ ਹੋਣੀ ਬਾਹਰ, ਆਂਦੀ ਹੋਣੀ ਮਿਲ ਜਾਣ ਵਾਲੀ ਹੈ ਤੇ ਘਰੋਂ ਖਿਸਕ ਜਾਨੀ, ਕੁਛ ਦੇਣਾ ਨਾ ਪੈ ਜੇ।
ਮੈਨੂੰ ਲੱਗਦਾ ਗਈ ਗੁਆਂਢਣ ਨਾਲ, ਗੁਆਂਢਣ ਲਈ ਨਿਕਲੀ ਲੱਗਦੀ ਗਈ ਹੈ। ਚੱਲ ਕੋਈ ਨੀ ਗਾ, ਤੂੰ ਨਾ ਕਰਿਆ ਕਰ।
ਤੇ ਸਬਜ਼ੀ ਤੁਸੀਂ ਧਰਦੇ ਹੋ ਰੋਜ਼, ਚੀਰਦੇ ਆ?
ਆਹੋ ਏਦਾਂ ਫੜਾ ਦਿੰਦੀ, ਫਿਰ ਹੁਣ ਕੀ ਕਰੀਏ, ਰੋਟੀ ਤੇ ਖਾਣੀ ਆ, ਮਾੜਾ ਚੰਗਾ ਚੀਰ ਦਿੰਨੀ ਆ।
ਤੇ ਉਹਦੇ ਹੱਥਾਂ ਨੂੰ ਕੀ ਹੋਇਆ ਵਾ, ਸਬਜ਼ੀ ਵੀ ਨੀ ਚੀਰ ਸਕਦੀ?
ਹੁਣ ਕੀ ਕਰਾਂ, ਜਦੋਂ ਤੇ ਮੁੰਡਾ ਹੁੰਦਾ ਇੱਥੇ ਉਦੋਂ ਤੇ ਨਹੀਂ ਕੁਛ ਕਹਿੰਦੀ, ਤੇ ਜਦੋਂ ਚੱਲ ਜਾਂਦੀ ਉਦੋਂ ਮੇਰੀ ਬੜੀ ਕੁੱਤੇ ਖਾਣੀ ਕਰਦੀ।
ਨਿਆਣੇ ਵੱਡੇ ਆ, ਬਾਹਰ ਖੇਡਦੇ ਰਹਿੰਦੇ। ਤੁਸੀਂ ਵੀ ਜਾਣ ਕੇ ਜਿਆਦੀ ਭੂਏ ਚੜਾਈ ਕੱਲੀ ਕੱਲੀ ਕਰਕੇ।
ਬਹੁਤ ਜ਼ਿਆਦਾ ਮੈਂ ਆਂਦੇ ਹੀ ਬੜੀ ਚੰਗੀ।
ਮੇਰਾ ਪਰਸ ਖਰੇ ਬਾਹਰ ਪਿਆ ਈ, ਨਿਆਣੇ ਹੀ ਨਾ ਬਾਹਰ ਫੜ ਲੈਣ।
ਚੱਲ ਕੋਈ ਨੀ ਚੰਗਾ, ਫਿਰ ਹਨੇਰਾ ਹੁੰਦਾ ਪੁੱਤ, ਜੇ ਜੇ ਨਹੀਂ ਰਹਿਣਾ ਤੇ ਫਿਰ ਤੂੰ ਟਾਈਮ ਨਾਲ ਤੁਰੀ ਜਾ, ਨਿਆਣੇ ਫੜ ਲੈ ਧਿਆਨ ਨਾਲ।
ਚੰਗਾ ਫਿਰ ਮੈਂ ਜਾਵਾਂ। ਹਾਂ ਹਾਂ ਚੰਗਾ ਫਿਰ।
ਚੰਗਾ ਨਿਆਣੇ
ਇੰਨੀ ਨਾ ਉਹਦੀਆਂ ਗੱਲਾਂ ਕਰਾਇਆ ਕਰ, ਇੰਨੀ ਤੂੰ ਪੁੱਛ ਪੁੱਛ ਜਾ ਕਰਦੀ ਰਹਿਨੀ, ਉਹਨੂੰ ਪੈ ਜਾਇਆ ਕਰ ਟੁੱਟ ਕੇ। ਜਿਹੜਾ ਦੇ- ਰੱਬ ਨੇ ਦੇਣਾ ਉਹ ਦੇ ਹੀ ਦੇਣਾ, ਰੋਟੀ ਖਾਣੋਂ ਨੀ ਭੁੱਖਾ ਮਰਦਾ ਕੋਈ ਵੀ। ਗੱਲਾਂ ਕਰਾਉਂਦੀ ਰਹਿਨੀ ਉਹਦੇ ਕੋਲ।
ਨਿਆਣੀਆਂ ਨਾ ਧਿਆਨ ਨਾਲ ਖੜੀ ਹੁਣ।
ਚੱਲ ਚੰਗਾ ਫਿਰ, ਆਪਣਾ ਧਿਆਨ ਰੱਖੀ ਚੰਗਾ।
ਚੰਗਾ ਚੰਗਾ, ਤੇ ਨਿਆਣੀਆਂ ਨੂੰ ਲੈ ਦਵੀਂ ਕੁਛ ਰਾਹ ਚੋਂ।
ਲੈ ਲੈਣਾ ਮੈਂ ਬਾਹਰੋਂ।
ਆਹੋ ਲੈ ਦਵੀਂ ਕੁਛ ਉਹਨਾਂ ਨੂੰ।
ਹਾਂ, ਲੈ ਦੂੰਗੀ।
ਚੱਲ ਕੀ ਆਈ ਨਿਆਣੇ ਦੱਸ ਹੈਂ, ਕਿੱਡੀ ਦੂਰੋਂ ਆਈ, ਦੋ ਘੰਟੇ ਕਿਤੇ ਰੋਟੀ ਵੀ ਨੀ ਚੰਦਰੀ ਨੇ ਦਿੱਤੀ, ਪਰ ਕਿੱਧਰ ਨਿਕਲ ਗਈ ਆ। ਬਸ ਉਹਦੇ ਨਾਲ ਹੀ ਆਉਂਦਿਆਂ ਕਰ ਲਾ ਵੀ ਮੈਂ ਤੈਨੂੰ ਛੇਤੀ ਕੀਤੇ ਤੋਂ ਦੱਸਦੀ ਨੀ, ਉਹਦੀ ਅੱਗੇ ਚੰਗੀ ਸੱਸ ਚੰਗੀ ਆ, ਉਹ ਤੇ ਅੱਗੇ ਨੀ ਉਹਨੂੰ ਜੀਣ ਦੇਣ ਡਈ। ਮੈਂ ਮੈਂ ਘੜੀ ਲੰਮੇ ਪੈ ਜਾ, ਲੱਤਾਂ ਦੁਖਣ ਡਈਆਂ ਵਾ। ਨਿਆਣੀਆਂ ਧੂ ਕੇ ਏਡੀ ਦੂਰੋਂ ਆਈ ਆ।